ਜਿਹੜੇ ਸਿਆਸੀ ਲੀਡਰ ਹੈ, ਉਹ ਹਰ ਕੋਈ ਦਾਅਵਾ ਕਰ ਦਿੰਦਾ ਅਸੀਂ ਤਾਂ ਜਿੱਤੇ ਪਏ ਆ, ਤੁਸੀਂ ਕਿਵੇਂ ਦੇਖਦੇ ਹੋ?
ਇਹ ਤੇ ਪਬਲਿਕ ਨੇ ਦੱਸਣਾ ਜਿੱਤੇ ਪਏ ਕਿ ਨਹੀਂ ਜਿੱਤੇ ਪਏ। ਇੰਨੇ ਸਾਲਾਂ 'ਚ ਕੀਤਾ ਕੀ ਇਹ?
ਜਿਹੜੇ ਸਿਆਸੀ ਬੰਦੇ ਆ, ਲੀਡਰ ਹੈ, ਕਿੰਨਾ ਕੁ ਵਿਸ਼ਵਾਸ ਹੈ ਉਹਨਾਂ ਤੇ?
ਸਰ, ਵਿਸ਼ਵਾਸ ਕਿੱਥੋਂ ਕਰ ਲਈਏ? ਪਤਾ ਨਹੀਂ ਲੱਗਦਾ, ਰਾਤੀ ਲੀਡਰ ਕਿਸੇ ਪਾਰਟੀ 'ਚ ਹੁੰਦਾ, ਸਵੇਰੇ ਕਿਸੇ ਹੋਰ ਪਾਰਟੀ 'ਚ ਹੋ ਜਾਂਦਾ।
ਲੁਧਿਆਣੇ ਦੇ ਵਿੱਚ ਇੱਕ ਪੱਤਾ ਖੋਲ੍ਹਿਆ ਬੀਜੇਪੀ ਨੇ, ਕਾਂਗਰਸ ਤੋਂ ਰਵਨੀਤ ਬਿੱਟੂ ਲਿਆਂਦਾ ਤੇ ਉਤਾਰਤਾ ਮੈਦਾਨ 'ਚ।
ਇਹ ਸਿਆਸਤ ਹੈ, ਆਪਣਾ ਸੋਚੀ ਜਾਣਾ, ਦੂਜਿਆਂ ਦਾ ਬੈਂਡ ਵਜਾਈ ਜਾਣਾ ਬਾਹਰ।
ਵੋਟ ਆने लगी एमपी की, क्या देख रहे हो?
जी, वोट में तो हिसाब से ये सेंटर वाला आना चाहिए, मोदी आना चाहिए, तब ये हाल सुधरेगा।
मोदी बहुत अच्छा है, देश का विकास कर रहा है, अच्छा है।
Punjab ਦਾ, ਦੇਸ਼ ਦਾ ਭਲਾ ਕੌਣ ਕਰ ਸਕਦਾ, ਮੋਦੀ, ਰਾਹੁਲ ਗਾਂਧੀ ਜਾਂ ਕੋਈ ਹੋਰ?
ਭਲਾ ਤਾਂ ਜੀ ਦੇਖੋ ਰਾਹੁਲ ਗਾਂਧੀ ਹੀ ਕਰ ਸਕਦਾ, ਕੋਈ ਹੋਰ ਨਹੀਂ ਕਰ ਸਕਦਾ।
ਪਤਾ ਕਿ ਇਲੈਕਸ਼ਨ ਆ ਰਹੇ ਹੈ?
ਕਰੀਏ ਆ ਰਿਹਾ ਹੈ। ਕਮਾ ਕੇ ਤਾਂ ਰੋਟੀ ਖਾਣੀ ਹੈਗੀ ਹੈ, ਕਿਸੇ ਨੇ ਨਹੀਂ ਦੇਣਾ, ਨਾ ਕੋਈ ਪੁੱਛਦਾ ਹੈਗਾ।
ਸਿਆਸਤ ਦਾ ਕੌਣ ਭਲਾ ਕਰ ਸਕਦਾ, ਮੋਦੀ, ਰਾਹੁਲ ਗਾਂਧੀ ਜਾਂ ਕੋਈ ਹੋਰ?
ਮੋਦੀ।
ਕਾਰਨ ਕੀ ਹੈ, ਕਿਹੜੀ ਚੀਜ਼ ਪਸੰਦ ਆਈ ਮੋਦੀ?
ਇਹ ਸਾਰਿਆਂ ਨੂੰ ਇੱਕੋ ਹੀ ਵਰਗੀ ਨਜ਼ਰ ਤੋਂ ਦੇਖਦਾ ਹੈਗਾ।
ਭਾਜੀ, ਫਿਰ ਸਿਆਸਤ ਕੀ ਕਹਿ ਰਹੀ ਹੈ, ਕਿਹੜੇ ਪਾਸੇ ਜਾ ਰਹੀ ਹੈ, ਇਲੈਕਸ਼ਨ ਆ ਰਹੀ ਹੈ?
ਅਜੇ ਤੱਕ ਤਾਂ ਕੁਝ ਨਹੀਂ ਪਤਾ ਲੱਗਦਾ, ਲੋਕਾਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਹੋ ਜਾਣਾ। ਪਹਿਲਾਂ ਤਾਂ ਆਮ ਆਦਮੀ ਪਾਰਟੀ ਤੇ ਬਹੁਤ ਜ਼ਿਆਦਾ ਲੋਕਾਂ ਦਾ ਜ਼ੋਰ ਲੱਗਿਆ ਸੀਗਾ, ਪਰ ਉਹੋ ਜਿਹਾ ਕੰਮਕਾਰ ਹੋਇਆ ਨਹੀਂ ਲੋਕਾਂ ਦਾ। ਮੈਨੂੰ ਲੱਗਦਾ ਵੀ ਕਿ ਨਾ ਵੀ ਸਰਕਾਰ ਚੇਂਜ ਹੋਊ ਦੁਬਾਰਾ ਤੋਂ।
ਲੱਗਦਾ ਸੈਂਟਰ 'ਚ ਕਿਹਦੀ ਸਰਕਾਰ ਬਣ ਜੂਗੀ?
ਸੈਂਟਰ 'ਚ ਤਾਂ ਇੱਕ ਹੀ ਆ, ਮੋਦੀ ਬਾਬਾ ਜਿੰਦਾਬਾਦ।
Scroll Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਐਮਪੀ ਦੇ ਇਲੈਕਸ਼ਨ ਆ ਜਿਹੜੇ ਆ ਉਹ ਨਜ਼ਦੀਕ ਆ ਰਹੇ ਆ ਤੇ ਤਮਾਮ ਲੋਕ ਆ ਜਿਹੜੇ ਆ ਵੋਟਰ ਆ, ਜਿਨ੍ਹਾਂ ਨੇ ਸਰਕਾਰ ਬਣਾਉਣੀ ਆ ਤੇ ਜਿਨ੍ਹਾਂ ਨੇ ਵੋਟ ਹੈ ਉਹ ਪਾਣੀ ਆ, ਉਸ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਵੋਟਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਵੋਟਾਂ ਪਾਉਣ ਦੇ ਵਿੱਚ ਲੋਕਾਂ ਦੇ ਦਿਲ ਦੇ ਵਿੱਚ ਕੀ ਗੱਲਾਂ ਹੈ। ਸਿਆਸਤ ਜਿਹੜੀ ਹੈ ਲਗਾਤਾਰ ਵੋਟਾਂ ਆ ਰਹੀਆਂ ਨਜ਼ਦੀਕ, ਐਮਪੀ ਦੇ ਇਲੈਕਸ਼ਨ ਆ ਰਹੇ ਆ, ਕੀ ਲੱਗਦਾ ਜਿਹੜੀ ਦਿਲ ਦੀ ਗੱਲ ਕੀ ਹੈ ਕਿ ਕਿਹੜਾ ਜਿੱਤੂਗਾ, ਕਿਹੜਾ ਹਾਰੂਗਾ, ਕੌਣ ਭਲਾ ਕਰ ਸਕਦਾ ਹੈ ਇਸ Punjab ਦਾ, ਪੂਰੇ ਦੇਸ਼ ਦਾ?
ਦੇਖੋ, ਹਜੇ ਤੱਕ ਤੇ ਵੋਟਾਂ ਦਾ ਕੋਈ ਹਿਸਾਬ ਕਿਤਾਬ ਸਮਝ ਨਹੀਂ ਆ ਰਿਹਾ, ਕਿਉਂਕਿ ਕਾਂਗਰਸ ਤੋਂ ਛੱਡ ਕੇ ਕਈ ਬੀਜੇਪੀ 'ਚ ਜਾ ਰਹੇ ਨੇ, ਕੋਈ ਆਪ 'ਚ ਛੱਡ ਕੇ ਬੀਜੇਪੀ 'ਚ ਜਾ ਰਹੇ ਨੇ। ਤੇ ਕੁਝ ਤੁਸੀਂ ਇਹ ਕਹਿ ਲਓ ਆਪ ਦੇ ਰਾਜ ਦੇ ਵਿੱਚ ਜਿੰਨਾ ਕੁ ਹੁਣ ਆ ਤੁਸੀਂ ਕਹਿ ਲਓ ਲੋਕਾਂ ਨੂੰ ਆਪਣਾ ਕੀ ਕਹਿੰਦੇ ਇਹਨਾਂ ਨੂੰ ਬਦਮਾਸ਼ੀ ਵੱਧ ਚੁੱਕੀ ਹੋਈ ਹੈ, ਕੋਈ ਉਹਤੇ ਕੰਟਰੋਲ ਨਹੀਂ ਹੈ। ਸਰਕਾਰ ਨੂੰ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ। ਆਏ ਦਿਨ ਕੁਛ ਨਾ ਕੁਛ ਕਾਰਨ ਹੁੰਦਾ, ਆਏ ਦਿਨ ਰੋਜ਼ ਹੀ ਕੋਈ ਨਾ ਕੋਈ ਕਾਰਨ ਹੁੰਦਾ। ਇਹ ਪੁਲਿਸ ਪ੍ਰਸ਼ਾਸਨ ਚਲੋ ਆਪਣਾ ਕੰਮ ਕਰ ਰਿਹਾ, ਮਗਰੋਂ ਕੋਈ ਨਾ ਕੋਈ ਗੱਲ ਤੇ ਹੈਗੀ ਨਾ ਜਿਹੜੀ ਇੰਨਾ ਕੁ ਕ੍ਰਾਈਮ ਇੱਥੇ ਵੱਧ ਚੁੱਕਾ ਹੈ।
ਪਰ ਜਿਹੜੇ ਸਿਆਸੀ ਲੀਡਰ ਹੈ ਉਹ ਹਰ ਕੋਈ ਦਾਅਵਾ ਕਰ ਦਿੰਦਾ ਅਸੀਂ ਤਾਂ ਜਿੱਤੇ ਪਏ ਆ, ਤੁਸੀਂ ਕਿਵੇਂ ਦੇਖ ਰਹੇ ਹੋ ਇਸ ਗੱਲ ਨੂੰ?
ਉਹ ਨਹੀਂ ਸਰ, ਹਰ ਕੋਈ ਇਹੀ ਕਹੂਗਾ ਮੈਂ ਤਾਂ ਜਿੱਤਿਆ ਹੀ ਪਿਆ, ਮੈਂ ਜਿੱਤਿਆ ਪਿਆ। ਇਹ ਤੇ ਪਬਲਿਕ ਨੇ ਦੱਸਣਾ ਜਿੱਤੇ ਪਏ ਕਿ ਨਹੀਂ ਜਿੱਤੇ ਪਏ। ਇੰਨੇ ਸਾਲਾਂ 'ਚ ਕੀਤਾ ਕੀ ਇਹ ਜਿਹੜਾ ਜਿੱਤੇ ਪਏ ਨੇ? ਗੱਲ ਉਹੀ ਹੋ ਗਈ, ਅਕਾਲੀ ਮਾੜੇ ਕਾਂਗਰਸੀ ਮਾੜੇ, ਹੁਣ ਜਦੋਂ ਆਪ ਦੀ ਸਰਕਾਰ ਆਈ ਏ, ਲੋਕਾਂ ਦੇ ਦਿਮਾਗ ਦੇ ਵਿੱਚ ਇਹ ਫਤੂਰ ਭਰ ਗਿਆ ਹੈ ਕਿ ਇਹਨਾਂ ਦੇ ਨਾਲੋਂ ਤੇ ਉਹੀ ਚੰਗੇ ਸੀਗੇ, ਅਕਾਲੀ ਚੰਗੇ ਸੀਗੇ ਜਾਂ ਕਾਂਗਰਸ ਚੰਗੀ ਸੀਗੀ। ਇਹਨਾਂ ਨੇ ਤਾਂ ਕਹਿੰਦੇ ਬੁਰਾ ਹਾਲ ਹੀ ਕਰਤਾ। ਉਹਨਾਂ ਨੂੰ ਸਿਆਸਤ ਦੀ ਕੋਈ ਸਮਝ ਨਹੀਂ ਆ ਰਹੀ, ਪਤਾ ਨਹੀਂ ਕਿੱਦਾਂ ਪਬਲਿਕ ਨੂੰ ਡੀਲ ਕਰਨਾ, ਕਿੱਦਾਂ ਚਲਾਉਣਾ ਹੈ।
ਲੁਧਿਆਣੇ ਦੇ ਵਿੱਚ ਸਿਆਸਤ ਕਿਵੇਂ ਦੀ ਚੱਲ ਰਹੀ ਹੈ? ਕਿਉਂਕਿ ਇੱਕ ਸੀਟ ਅਜੇ ਹੈ, ਬੀਜੇਪੀ ਨੇ ਰਵਨੀਤ ਬਿੱਟੂ ਨੂੰ ਦਿੱਤੀ, ਬਾਕੀਆਂ ਨੇ ਅਜੇ ਪੱਤੇ ਖੋਲ੍ਹਨੇ ਆਪਣੇ।
ਉਹੀ ਗੱਲ ਆ ਗਈ ਨਾ, ਪੱਤੇ ਖੋਲ੍ਹਣ ਦੀ ਗੱਲ ਆ ਗਈ। ਜੇਕਰ ਅਸੀਂ ਲਗਾ ਲੈਂਦੇ ਹਾਂ, ਕਾਂਗਰਸ ਵਾਲੇ ਆਸ਼ੂ ਜੀ ਨੂੰ ਟਿਕਟ ਦੇ ਦੇਣ ਜਾਂ ਫਿਰ ਇੱਧਰੋਂ ਉਹਨੂੰ ਦੇ ਦੇਣ, ਕੀ ਨਾਂ ਹੈ ਆਪਣਾ, ਸੰਜੇ ਤਲਵਾਰ ਜੀ, ਜਾਂ ਸੰਜੇ ਤਲਵਾਰ ਜੀ ਨੂੰ ਦੇ ਦੇਣ।
ਸੰਜੇ ਤਲਵਾੜ।
ਜੇ ਹੈ ਤੇ ਫਿਰ ਇਕੱਠੇ ਹੀ ਸੀਗੇ, ਆਸ਼ੂ ਜੀ ਤੇ ਬਿੱਟੂ ਦੋਨੇ ਇਕੱਠੇ ਹੀ ਸੀਗੇ। ਭਾਵੇਂ ਇਹ ਜਿੱਤ ਜਾਣ, ਭਾਵੇਂ ਉਹ ਜਿੱਤ ਜਾਣ, ਇਹਨਾਂ ਦੇ ਦੋਨਾਂ ਦੇ ਹੱਥ ਲੱਡੂ ਹੈ, ਠੀਕ ਹੈ ਨਾ?
ਅੱਛਾ ਜੀ।
ਉਸ ਤੋਂ ਬਾਅਦ ਤੁਸੀਂ ਲਾ ਲਓ ਬੈਂਸ ਭਰਾ ਨੇ, ਜੇ ਬੈਂਸ ਬ੍ਰਦਰ ਵੀ ਆਵੇ, ਉਹਦੇ ਸਾਰੇ ਯਾਰ ਦੋਸਤ ਹੀ ਨੇ ਆਪਸ ਦੇ ਵਿੱਚ ਇਹ।
ਜੇ ਗੱਲ ਕੀਤੀ ਜਾਵੇ ਜਿਹੜੇ ਸਿਆਸੀ ਬੰਦੇ ਆ, ਲੀਡਰ ਆ, ਕਿੰਨਾ ਕੁ ਵਿਸ਼ਵਾਸ ਹੈ ਉਹਨਾਂ ਤੇ?
ਸਰ, ਵਿਸ਼ਵਾਸ ਕਿੱਥੋਂ ਕਰ ਲਈਏ? ਪਤਾ ਨਹੀਂ ਲੱਗਦਾ, ਰਾਤੀ ਲੀਡਰ ਕਿਸੇ ਪਾਰਟੀ 'ਚ ਹੁੰਦਾ, ਸਵੇਰੇ ਕਿਸੇ ਹੋਰ ਪਾਰਟੀ 'ਚ ਹੋ ਜਾਂਦਾ। ਕੀ ਵਿਸ਼ਵਾਸ ਉਹਨਾਂ ਦੇ? ਉਹਨਾਂ ਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂਗਾ। ਸ਼ਾਇਦ ਉਹਨਾਂ ਨੂੰ ਈਡੀ ਦਾ ਡਰ ਹੈ, ਸ਼ਾਇਦ ਉਹਨਾਂ ਨੂੰ ਈਡੀ ਦਾ ਡਰ ਹੈ ਕਿ ਸਾਨੂੰ ਜਿੱਦਾਂ ਕਿ ਕਹਿ ਲਓ ਤੁਸੀਂ ਬੀਜੇਪੀ ਵਾਲੇ ਈਡੀ ਦੀ ਰੇਡ ਪਵਾ ਦਿੰਦੇ ਜਾਂ ਹੋਰ ਕਹਿੰਦੇ ਈਡੀ ਦੀ ਰੇਡ ਪੈ ਗਈ, ਈਡੀ ਦੀ ਰੇਡ ਪੈ ਗਈ, ਸ਼ਾਇਦ ਉਹਦਾ ਡਰ ਹੈ।
ਨਹੀਂ, ਤੁਸੀਂ ਕਿਹਾ ਈਡੀ ਦੀ ਰੇਡ ਪੈ ਗਈ, ਜਿਹੜਾ ਬੰਦਾ ਸੱਚਾ ਉਹ ਤੁਸੀਂ ਹੋ, ਤੁਸੀਂ ਸੱਚੇ ਹੋ, ਤੁਹਾਡੇ ਭਾਵੇਂ ਈਡੀ ਦੀ ਭਾਵੇਂ ਜਿਹੜੀ ਮਰਜ਼ੀ ਪਵੇ, ਤੁਸੀਂ ਥੋੜੀ ਬਦਲ ਲਓਗੇ ਆਪਣਾ ਦਲ।
ਸਰ, ਜਿਹੜੀ ਸਿਆਸਤ ਹੈ ਨਾ, ਸਿਆਸਤ ਦੇ ਵਿੱਚ ਕੋਈ ਨਾ ਕੋਈ ਦਾਗ ਕਿਸੇ ਨਾ ਕਿਸੇ ਤੇ ਹੈਗਾ। ਕੋਈ ਸੱਚਾ ਸੁਥਰਾ ਨਹੀਂਗਾ, ਸਾਫ ਸੁਥਰਾ ਨਹੀਂਗਾ। ਭਾਵੇਂ ਮੈਂ ਹੀ ਹਾਂ, ਮੈਂ ਵੀ ਸਾਫ ਸੁਥਰਾ ਨਹੀਂਗਾ। ਕੋਈ ਨਾ ਕੋਈ ਮੇਰੇ 'ਚ ਕਮੀ ਹੋਏਗੀ। ਜਦੋਂ ਪ੍ਰੈਸ਼ਰ ਪੈਂਦਾ ਨਾ ਪਿੱਛੋਂ, ਉਦੋਂ ਫਿਰ ਬੰਦਾ ਪਾਰਟੀਆਂ ਬਦਲ ਲੈਂਦਾ।
ਜੀ
ਹੁੰਦਾ ਇਹ ਕੁਛ ਹੀ ਅੱਜ ਕੱਲ੍ਹ।
ਜੀ। ਹੋਰ ਵੀ ਤਮਾਮ ਜਿਹੜੇ ਲੋਕ ਆ ਉਹਨਾਂ ਨਾਲ ਗੱਲ ਕਰਾਂਗੇ। ਅੰਕਲ ਜੀ ਆਟੋ ਵਾਲੇ, ਅੰਕਲ ਜੀ ਐਮਪੀ ਦੇ ਇਲੈਕਸ਼ਨ ਆ ਰਹੇ ਆ, ਕਿਵੇਂ ਦੇਖ ਰਹੇ ਹੋ? ਆਟੋ ਚਲਾਉਂਦੇ ਆ, ਸਾਰੀ ਦਿਹਾੜੀ ਸੜਕਾਂ ਤੇ ਘੁੰਮਦੇ ਹੋ, ਸਿਆਸਤ ਕੀ ਕਰ ਰਹੀ ਹੈ ਅੱਜ ਕੱਲ੍ਹ, ਕੀ ਕਹਿ ਰਹੀ ਹੈ?
ਸਿਆਸਤ ਆਪਣਾ ਹੀ ਫਾਇਦਾ ਸੋਚਦੀ ਹੈ ਜੀ, ਜੋ ਵੀ ਆਪਣੇ ਵਾਸਤੇ ਸੋਚਦੀ ਹੈ, ਪਬਲਿਕ ਦਾ ਭਲਾ ਸੋਚਦੀ ਨਹੀਂ, ਪਬਲਿਕ ਦਾ ਬੇੜਾ ਗਰਕ ਸੋਚਦੀ ਹੈ। ਮੈਂ ਤਾਂ ਲਿਖ ਕੇ ਵੀ ਦੇਣ ਨੂੰ ਤਿਆਰ ਆ।
ਕੌਣ ਦੇਸ਼ ਦਾ ਭਲਾ ਕੌਣ ਕਰ ਸਕਦਾ, ਮੋਦੀ, ਰਾਹੁਲ ਗਾਂਧੀ?
ਨਾ ਮੋਦੀ ਨੇ ਕਹਿੰਦਾ ਪਬਲਿਕ ਖੁਦ ਕਰ ਸਕਦੀ ਆਪਣਾ ਦੇਸ਼ ਦਾ ਭਲਾ, ਇਹਨਾਂ ਨੂੰ ਬਾਹਰ ਆਉਣਾ ਚਾਹੀਦਾ ਪਬਲਿਕ ਨੂੰ।
ਕਿਵੇਂ ਦੇਖਦੇ ਹੋ ਲੁਧਿਆਣੇ ਦੇ ਵਿੱਚ ਇੱਕ ਪੱਤਾ ਖੋਲ੍ਹਿਆ ਬੀਜੇਪੀ ਨੇ, ਕਾਂਗਰਸ ਤੋਂ ਰਵਨੀਤ ਬਿੱਟੂ ਲਿਆਂਦਾ ਤੇ ਉਤਾਰਤਾ ਮੈਦਾਨ 'ਚ,
ਉਹ ਏਦਾਂ ਹੀ ਆਈ ਹੈ, ਸਿਆਸਤ ਹੈ, ਆਪਣਾ ਸੋਚੀ ਜਾਣਾ, ਦੂਜਿਆਂ ਦਾ ਬੈਂਡ ਵਜਾਈ ਜਾਣਾ ਬਾਹਰ।
ਤੇ ਲੱਗਦਾ ਕਿ ਬਿੱਟੂ ਜਿੱਤ ਜੂਗਾ ਲੁਧਿਆਣੇ ਤੋਂ?
ਉਹ ਮਹਾਰਾਜ ਜਿਹੜਾ ਮਰਜ਼ੀ ਜਿੱਤ ਜਾਵੇ, ਪਬਲਿਕ ਦਾ ਬੇੜਾ ਗਰਕ ਹੀ ਆ।
ਜੀ
ਜਿਹੜਾ ਮਰਜ਼ੀ ਜਿੱਤੇ, ਪਬਲਿਕ ਦਾ ਬੇੜਾ ਗਰਕ ਹੋਣਾ ਹੀ ਹੋਣਾ। ਇਹ ਪਬਲਿਕ ਦਾ ਬੇੜਾ ਗਰਕ ਕਰਨ ਵਾਸਤੇ ਸਾਰੇ ਆਈਏ ਆ। ਪਬਲਿਕ ਦਾ ਕੋਈ ਭਲਾ ਸੋਚ ਨਹੀਂ ਸਕਦਾ, ਨਾ ਸੋਚਦਾ ਕੋਈ।
ਜੀ ਬਿਲਕੁਲ। ਹੋਰ ਵੀ ਤਮਾਮ ਲੋਕ ਹੈ, ਕਿਉਂਕਿ ਜਿਸ ਜਗ੍ਹਾ ਤੇ ਆਪਾਂ ਖੜੇ ਆ ਉਹ ਲੁਧਿਆਣੇ ਦਾ ਮੇਨ ਬਾਜ਼ਾਰ ਹੈ, ਲੁਧਿਆਣੇ ਦਾ ਚੌੜਾ ਬਾਜ਼ਾਰ। ਤਮਾਮ ਲੋਕ ਇੱਥੇ ਖਰੀਦਦਾਰੀ ਕਰਨ ਆਉਂਦੇ ਆ, ਸ਼ਹਿਰਾਂ ਤੋਂ ਪਿੰਡਾਂ ਤੋਂ ਲੋਕ ਆਉਂਦੇ ਆ। ਹੋਰ ਵੀ ਤਮਾਮ ਜਿਹੜੇ ਲੋਕ ਆ ਉਹਨਾਂ ਨਾਲ ਗੱਲਬਾਤ ਕਰਾਂਗੇ। ਆਟੋ ਵਾਲੇ ਆ, ਕਿਉਂਕਿ ਸਾਰੀ ਦਿਹਾੜੀ ਸੜਕਾਂ ਤੇ ਘੁੰਮਣਾ, ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਨੀਆਂ, ਕਿਵੇਂ ਦੇਖਦੇ ਹੋ? ਯਹਾਂ ਕੇ ਯੂਪੀ ਬਿਹਾਰ ਕੇ ਹੋ, ਯਹਾਂ ਕੇ punjab ਕੇ ਹੋ?
वोटर तो मेरा यहीं का है, लेकिन मेरा असली घर है दार्जिलिंग।
हाँ, अच्छा, तो यहाँ पे आपका वोट बना हुआ है?
जी, बना हुआ है, लेकिन राशन कार्ड नहीं बन रहा है। 25 साल हो गया राशन, वहाँ का सरकार को कोई समझ में नहीं आ रहा है।
क्या क्या देखते हो इस बार वोट फिर वोट आने लगी है एमपी की, क्या देख रहे हो?
जी, वोट में तो हिसाब से ये सेंटर वाला आना चाहिए, मोदी आना चाहिए, तब ये हाल सुधरेगा।
अच्छा,
हाँ जी, ये पक्की बात है, बाकी आदमी से कोई कुछ नहीं होने वाला।
पक्की बात है। ਵੋਟ ਬਣੀ ਹੈ?
जी।
ਹੈ ਪਹਿਲੀ ਵਾਰ ਬਣੀ ਹੈ?
हाँ,
ਹੈ ਫਿਰ ਪਹਿਲੀ ਵੋਟ ਕਿਹਨੂੰ ਦੇਣੀ ਹੈ?
मोदी जी, बीजेपी।
ਮੋਦੀ। ਕਿਉਂ?
मोदी बहुत अच्छा है, देश का विकास कर रहा है।
ਹੈ
मोदी बहुत अच्छा है, देश का विकास कर रहा है, अच्छा है।
ਤੇ ਬਾਕੀ ਜਿਹੜੀਆਂ ਸਿਆਸੀ ਪਾਰਟੀਆਂ ਹੋਰ ਹੈ, ਉਹਨਾਂ ਬਾਰੇ ਕੀ ਰਾਏ ਹੈ?
नहीं, मोदी अच्छा है, देश का भला करेगा और बढ़िया है, अपने देश को चलाता है, अच्छा चलाता है और किसी की बस की नहीं है।
ਅੱਛਾ,
मोदी जीतना चाहिए। मैं पब्लिक से यही करता हूँ कि मोदी जीते।
ਮਤਲਬ ਪਹਿਲੀ ਵਾਰੀ ਵੋਟ ਪਾਣੀ ਹੈ, ਮੋਦੀ ਨੂੰ ਪਾਣੀ।
हाँ जी, मोदी को देनी है, पहले से ही मोदी है, मोदी आना चाहिए।
ਠੀਕ ਹੈ, ਬਿਲਕੁਲ ਪਬਲਿਕ ਦੇ ਲੋਕ ਆ। ਹੋਰ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜੀ, ਐਮਪੀ ਦੇ ਇਲੈਕਸ਼ਨ ਆ ਰਹੇ ਆ ਲੋਕ ਸਭਾ ਦੇ,
ਲੋਕ ਸਭਾ ਦੇ ਇਲੈਕਸ਼ਨ ਆ ਰਹੇ ਤਾਂ ਵੋਟਾਂ ਤਾਂ ਪੈਣਗੀਆਂ ਜੀ ਹੁਣ।
ਤੇ ਵੋਟਾਂ ਤਾਂ ਜ਼ਰੂਰ ਪੈਣਗੀਆਂ, ਵੋਟਾਂ ਪਾਉਣ ਵਾਲੇ ਆਪਾਂ ਵਾਂ। ਕੀ ਕੀ ਆਪਾਂ ਨੂੰ ਰਾਜਨੀਤੀ 'ਚ ਚਾਹੀਦਾ, ਕਿਹੜਾ ਉਹ ਬੰਦਾ ਚਾਹੀਦਾ ਜਿਹੜਾ ਭਲਾ ਕਰੇ, ਪਬਲਿਕ ਦਾ ਭਲਾ ਕਰੇ, ਲੋਕਾਂ ਦਾ ਭਲਾ ਕਰੇ?
ਭਲਾ ਤਾਂ ਹੁਣ ਦੇਖੋ ਜੀ, ਸਾਰੇ ਇੱਦਾਂ ਦੇ ਹੀ ਆ, ਭਲਾ ਕੋਈ ਵੀ ਨਹੀਂ ਕਰਦਾ ਗਾ। ਗਰੀਬ ਮਰਦਾ ਪਿਆ ਆ, ਗਰੀਬ ਬਾਰੇ ਤਾਂ ਕੋਈ ਸੋਚਦਾ ਨਹੀਂਗਾ। ਸਭ ਆਪਣੀਆਂ ਵੋਟਾਂ ਲੈ ਲੈਂਦੇ ਸਾਡੇ ਕੋਲੋਂ, ਸੋਚਦਾ ਹੈ ਨਹੀਂਗਾ ਕੋਈ। ਹੁਣ ਇੱਧਰ ਧੱਕੇ ਖਾ ਰਹੇ ਹੈਗੇ ਆ। ਹੁਣ ਆਹ ਵਰਦੀਆਂ ਦੇ ਲਓ, ਇੰਨੀਆਂ ਮੋਟੀਆਂ ਵਰਦੀਆਂ ਦੇਤੀਆਂ ਆ। ਪੁਲਿਸ ਲਾਈਨ ਤੋਂ ਵਰਦੀ ਲਿੱਤੀ ਹੈ, ਪਾਈ ਜਾਂਦੀ ਹੈ ਗਰਮੀ ਦੇ ਵਿੱਚ।
ਇਹ ਕਿੰਨੇ ਦੀ ਵਰਦੀ ਮਿਲੀ ਫਿਰ?
ਵਰਦੀ 750 ਦੀ ਮਿਲੀ ਹੈ ਜੀ।
ਅੱਛਾ ਜੀ,
ਇੰਨੀ ਮੋਟੀ ਵਰਦੀ ਗਰਮੀ ਦੇ ਵਿੱਚ ਪਾਈ ਨਹੀਂ ਹੁੰਦੀ।
ਫਿਰ ਇੱਕ ਵਰਦੀ ਨਾਲ ਤਾਂ ਸਰਨਾ ਨਹੀਂ ਇਹ।
ਜੇ ਦੋ ਲਿੱਤੀ ਹੈ ਜੀ, ਇੱਕ ਗੰਦੀ ਹੁੰਦੀ ਹੈ ਤਾਂ ਲਾਹ ਲਈਦੀ, ਦੂਜੀ ਪਾ ਲਈਦੀ ਹੈ।
ਹਾਂ, ਇਹ ਵੀ ਜ਼ਰੂਰੀ ਕਰਤੀ ਟ੍ਰੈਫਿਕ ਪੁਲਿਸ ਨੇ।
ਹਾਂਜੀ, ਜ਼ਰੂਰੀ ਹੈ, ਲਾਇਸੈਂਸ ਵੀ ਜ਼ਰੂਰੀ ਹੈ, ਆਰਸੀ ਵੀ ਜ਼ਰੂਰੀ ਹੈ, ਇਹਦੀ ਸਾਰਾ ਕੁਝ ਜ਼ਰੂਰੀ ਹੈ।
ਤੇ ਹੁਣ ਕਿੱਦਾਂ ਸਿਆਸਤ ਨੂੰ ਕਿਵੇਂ ਦੇਖਦੇ ਹੋ ਕਿ Punjab ਦਾ, ਦੇਸ਼ ਦਾ ਭਲਾ ਕੌਣ ਕਰ ਸਕਦਾ, ਮੋਦੀ, ਰਾਹੁਲ ਗਾਂਧੀ ਜਾਂ ਕੋਈ ਹੋਰ?
ਭਲਾ ਤਾਂ ਜੀ ਦੇਖੋ ਰਾਹੁਲ ਗਾਂਧੀ ਹੀ ਕਰ ਸਕਦਾ, ਕੋਈ ਹੋਰ ਨਹੀਂ ਕਰ ਸਕਦਾ।
ਰਾਹੁਲ ਗਾਂਧੀ।
ਉਹਨਾਂ ਦੇ ਰਾਜ ਦੇ ਵਿੱਚ ਸਭ ਕੁਝ ਠੀਕ ਠਾਕ ਸੀਗਾ। ਉਹ ਬਾਕੀ ਦਾ ਬਸ ਆਵੇ ਹੁਣ ਦੇਖ ਲਓ, ਇਦਾਂ ਹੀ ਚੱਲ ਰਿਹਾ ਸਾਰਿਆਂ ਦੇ ਰਾਜ 'ਚ।
ਜੀ ਬਿਲਕੁਲ।
ਕਾਂਗਰਸ।
ਹੋਰ ਜਿਹੜੇ ਲੋਕ ਆ ਇੱਥੇ ਖੜੇ ਆ, ਜਿਹੜੀਆਂ ਤਸਵੀਰਾਂ ਜਿਹੜੀਆਂ ਤਮਾਮ ਲੁਧਿਆਣਾ ਦਾ ਮੇਨ ਬਾਜ਼ਾਰ ਹੈ, ਚੌੜਾ ਬਾਜ਼ਾਰ, ਜਿੱਥੇ ਕਿ ਲੋਕ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਆਪਣੇ ਤੌਰ ਤੇ ਗੱਲਾਂ ਕਰ ਰਹੇ ਆ। ਕਿ ਲੇਡੀ ਵੀ ਖੜੇ ਆ। ਮੈਡਮ, ਤੁਸੀਂ ਇੱਥੇ ਸਮਾਨ ਵੇਚਦੇ ਹੋ ਜਾਂ ਲੈਣ ਆਏ ਹੋ?
ਨਹੀਂ, ਮੈਂ ਕੰਮ ਕਰਦੀ ਹਾਂ।
ਕੰਮ ਕਰਦੇ ਹੋ?
ਹਾਂ।
ਪਤਾ ਕਿ ਇਲੈਕਸ਼ਨ ਆ ਰਹੇ ਆ?
ਕਰੀਏ ਆ ਰਿਹਾ ਹੈ।
ਹਾਂਜੀ,
ਕੀ ਕਰੀਏ ਯਾਰ, ਕਮਾ ਕੇ ਤਾਂ ਰੋਟੀ ਖਾਣੀ ਹੈਗੀ ਹੈ, ਕਿਸੇ ਨੇ ਨਹੀਂ ਦੇਣਾ ਨਾ ਕੋਈ ਪੁੱਛਦਾ ਹੈਗਾ।
ਹਾਂ, ਬਸ ਮੇਰੀ ਇਹੀ ਗੱਲ ਹੈ।
ਕੀ ਕੀ ਵੇਚਦੇ ਹੋ ਤੁਸੀਂ ਇੱਥੇ?
ਮਨਜੂਰਲੀ ਵੇਚਦੇ ਆ।
ਅੱਛਾ ਜੀ, ਤੇ ਕਿਉਂ ਲੱਗਦਾ ਕਿ ਸਿਆਸਤ ਦਾ ਕੌਣ ਭਲਾ ਕਰ ਸਕਦਾ, ਮੋਦੀ, ਰਾਹੁਲ ਗਾਂਧੀ ਜਾਂ ਕੋਈ ਹੋਰ?
ਮੋਦੀ।
ਮੋਦੀ, ਪੱਕੀ ਗੱਲ ਹੈ? ਕੀ ਕਾਰਨ ਕੀ ਹੈ, ਕਿਹੜੀ ਚੀਜ਼ ਪਸੰਦ ਆਈ ਮੋਦੀ ਦੀ?
ਹਾਂ। ਇਹ ਸਾਰਿਆਂ ਨੂੰ ਇੱਕੋ ਹੀ ਵਰਗੀ ਨਜ਼ਰ ਤੋਂ ਦੇਖਦਾ ਹੈਗਾ, ਵੱਡੇ ਨੂੰ, ਛੋਟੇ ਨੂੰ, ਗਰੀਬ ਨੂੰ, ਅਮੀਰ ਨੂੰ, ਸਭ ਨੂੰ ਇੱਕੋ ਹੀ ਨਜ਼ਰ ਨਾਲ ਦੇਖ।
ਅੱਛਾ ਜੀ, ਅੱਛਾ, ਮਤਲਬ ਤੁਸੀਂ ਚਾਹੁੰਦੇ ਹੋ ਕਿ ਦੁਬਾਰਾ ਪ੍ਰਧਾਨ ਮੰਤਰੀ ਜਿਹੜਾ ਉਹ ਮੋਦੀ ਬਣੇ?
ਬਸ ਇਹੀ ਹੈਗੀ ਖਾਸ। ਹਾਂਜੀ।
ਤੇ ਪੰਜਾਬ ਦੇ ਵਿੱਚ ਲੱਗਦਾ ਕਿ ਹੁਣ ਬੀਜੇਪੀ ਨੇ ਟਿਕਟ ਦਿੱਤੀ ਰਵਨੀਤ ਬਿੱਟੂ ਨੂੰ, ਜਾਣਦੇ ਹੋ?
ਇਹ ਨਹੀਂ, ਮੈਂ ਨਹੀਂ ਜਾਣਦੀ ਨਾ ਇੰਨਾ ਮੈਂ ਰੱਖਦੀ ਹਾਂ ਬਸ।
ਅੱਛਾ, ਨਹੀਂ ਜਾਣਦੇ ਜੀ। ਹੋਰ ਲੋਕ ਹੈ ਤਮਾਮ ਜਿਹੜੇ ਲੋਕ ਖੜੇ ਆ, ਕਿਉਂਕਿ ਸਭ ਤੋਂ ਵੱਡਾ ਜਿਹੜਾ ਬਾਜ਼ਾਰ ਹੈ ਲੁਧਿਆਣੇ ਦਾ ਚੌੜਾ ਬਾਜ਼ਾਰ, ਤਮਾਮ ਲੋਕ ਖੜੇ ਆ, ਬੱਸਾਂ ਵਾਲੇ ਵੀ ਖੜੇ ਆ, ਕੰਡਕਟਰ ਜਿਹੜੇ ਆਵਾਜ਼ਾਂ ਮਾਰ ਰਹੇ ਆ ਲੋਕਾਂ ਨੂੰ, ਉਹਨਾਂ ਨੂੰ ਵੀ ਪੁੱਛ ਲੈਂਦੇ ਆ ਕਿ ਸਿਆਸਤ ਕੀ ਕਹਿ ਰਹੀ ਹੈ, ਸਿਆਸਤ ਜਿਹੜੀ ਹੈ ਉਹ ਕਿਹੜੇ ਪਾਸੇ ਜਾ ਰਹੀ ਹੈ। ਭਾਜੀ, ਫਿਰ ਸਿਆਸਤ ਕੀ ਕਹਿ ਰਹੀ ਹੈ, ਕਿਹੜੇ ਪਾਸੇ ਜਾ ਰਹੀ ਹੈ, ਇਲੈਕਸ਼ਨ ਆ ਰਹੇ ਹੈ?
ਭਰਾ, ਹਜੇ ਤੱਕ ਤਾਂ ਕੁਝ ਨਹੀਂ ਪਤਾ ਲੱਗਦਾ, ਲੋਕਾਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਹੋ ਜਾਣਾ।
ਕਿਉਂਕਿ ਤੁਸੀਂ ਬੜੇ ਲੋਕਾਂ ਨੂੰ ਮਿਲਦੇ ਹੋ ਹਨਾ, ਬੱਸਾਂ 'ਚ ਗੱਲਾਂ ਬਾਤਾਂ ਹੁੰਦੀਆਂ ਸਿਆਸਤ ਦੀਆਂ?
ਹਾਂ, ਹੁੰਦੀਆਂ, ਪਰ ਪਹਿਲਾਂ ਤਾਂ ਆਮ ਆਦਮੀ ਪਾਰਟੀ ਤੇ ਬਹੁਤ ਜ਼ਿਆਦਾ ਲੋਕਾਂ ਦਾ ਜ਼ੋਰ ਲੱਗਿਆ ਸੀਗਾ, ਪਰ ਉਹੋ ਜਿਹਾ ਕੰਮ ਕਾਰ ਹੋਇਆ ਨਹੀਂ ਲੋਕਾਂ ਦਾ, ਠੀਕ ਆ।
ਹਾਂ, ਅੱਛਾ,
ਇਸ ਵਾਰ ਮੈਨੂੰ ਲੱਗਦਾ ਵੀ ਕਿ ਨਾ ਵੀ ਸਰਕਾਰ ਚੇਂਜ ਹੋਊ ਦੁਬਾਰਾ ਤੋਂ।
ਲੱਗਦਾ ਸੈਂਟਰ 'ਚ ਕਿਹਦੀ ਸਰਕਾਰ ਬਣ ਜੂਗੀ?
ਸੈਂਟਰ 'ਚ ਤਾਂ ਇੱਕ ਹੀ ਆ, ਮੋਦੀ ਬਾਬਾ ਜਿੰਦਾਬਾਦ।
ਅੱਛਾ ਜੀ, ਉਹੀ ਰਹੋਗੇ ਫਿਰ।
ਹਾਂਜੀ। ਹਾਂ,
ਤੇ ਲੁਧਿਆਣੇ ਤੋਂ ਕੀ ਲੱਗਦਾ ਹੈ, ਲੁਧਿਆਣੇ ਤੋਂ ਕਿਹੜਾ ਜਿੱਤ ਜੂਗਾ, ਪੰਜਾਬ ਦਾ ਭਲਾ ਕੌਣ ਕਰ ਸਕਦਾ, ਦੇਸ਼ ਦਾ?
ਤੇ ਇਹਦਾ ਭਲਾ ਤਾਂ ਹੁਣ ਸਾਰੇ ਨੂੰ ਪਤਾ ਹੀ ਆ ਵੀ ਕਿਹੜੇ ਕਰਦੇ ਆ, ਕਿਹੜੇ ਨਹੀਂ ਕਰਦੇ।
ਜੀ। ਹੋਰ ਬੱਸਾਂ ਦੇ ਵਿੱਚ ਲੋਕ ਬੈਠੇ ਆ, ਤਮਾਮ ਤਸਵੀਰਾਂ ਜਿਹੜੀਆਂ ਉਹ ਲੋਕਾਂ ਨੇ ਆਪਣੀ ਆਪਣੀ ਰਾਏ ਦਿੱਤੀ ਹੈ, ਕਿਉਂਕਿ ਇਲੈਕਸ਼ਨ ਦਾ ਜਿਹੜਾ ਦੌਰ ਹੈ ਉਹ ਲਗਾਤਾਰ ਜਾਰੀ ਹੈ। ਹੋਰ ਵੀ ਲੋਕ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਲੋਕਾਂ ਦਾ ਕੀ ਕਹਿਣਾ, ਸਿਆਸਤ ਹੈ ਜਿਹੜੀ ਆ ਉਹ ਕਿਹੜੇ ਪਾਸੇ ਜਿਹੜੀ ਆ ਉਹ ਜਾ ਰਹੀ ਹੈ। ਤਸਵੀਰਾਂ ਲੁਧਿਆਣਾ ਦੇ ਚੌੜਾ ਬਾਜ਼ਾਰ ਦੀਆਂ, ਲੁਧਿਆਣਾ ਦਾ ਮੇਨ ਚੌੜਾ ਬਾਜ਼ਾਰ, ਜਿੱਥੇ ਕਿ ਗੱਲਾਂ। ਤੁਸੀਂ ਕੋਈ ਕੁਝ ਖਰੀਦਣ ਖਰੂਦਣ ਆਏ ਹੋ, ਕਿੱਧਰੋਂ ਆਏ ਹੋ?
ਮੈਂ ਇੱਥੇ ਕੰਮ ਕਰਦਾ ਜੀ, ਏਸੀ ਮਾਰਕੀਟ।
ਹਾਂਜੀ, ਕੰਮ ਕਰਦੇ ਹੋ ਕਿੱਥੇ? ਅੱਛਾ ਜੀ, ਕਿਵੇਂ ਲੋਕ ਸਭਾ ਦੇ ਚੋਣ ਆ ਰਹੇ ਆ, ਪਤਾ ਤੁਹਾਨੂੰ?
ਹਾਂਜੀ ਹਾਂਜੀ।
ਕੌਣ ਭਲਾ ਕਰ ਸਕਦਾ ਦੇਸ਼ ਦਾ?
ਆਮ ਆਦਮੀ ਪਾਰਟੀ ਜੀ।
ਆਮ ਆਦਮੀ ਪਾਰਟੀ। ਕਿਵੇਂ, ਕੀ ਕੀ ਚੀਜ਼ ਦੇਖੀ ਤੁਸੀਂ ਆਮ ਆਦਮੀ ਪਾਰਟੀ?
ਆਮ ਪਾਰਟੀ ਨੇ ਬਹੁਤ ਸੁਧਾਰ ਕੀਤਾ ਜੀ,
ਹਾਂ, ਹਾਂਜੀ,
ਬਹੁਤ ਜ਼ਿਆਦਾ ਸੁਧਾਰ ਕੀਤਾ ਗਾ।
ਅੱਛਾ ਜੀ,
ਬਿਜਲੀ ਬਿੱਲ ਮਾਫ ਕੀਤੇ ਨੇ ਜੀ, ਠੀਕ ਆ, ਲੋਕਾਂ ਨੂੰ ਨੌਕਰੀ ਦਿੱਤੀਆਂ ਨੇ,
ਹੂੰ, ਅੱਛਾ ਜੀ, ਹਾਂ, ਤੁਹਾਡਾ,
ਬਹੁਤ ਵਧੀਆ ਹੀ ਕੰਮ ਕਰ ਰਹੇ ਨੇ ਜੀ। ਜਿਵੇਂ ਅਕਾਲੀ ਕਾਂਗਰਸ ਪਾਰਟੀ ਸੀਗੀ, ਆਪਦੇ ਬੰਦੇ ਨੂੰ ਅਹੁਦੇ ਦਿੰਦੇ ਸੀ, ਹਜੇ ਤੱਕ ਇਹਨਾਂ ਨੇ 2 ਸਾਲ ਹੋ ਗਏ ਅਹੁਦੇ ਪੂਰੇ ਨਹੀਂ ਮਿਲੇ ਹਜੇ, ਆਪਦੇ ਵਰਕਰਾਂ ਨੂੰ ਅਹੁਦੇ ਨਹੀਂ ਮਿਲੇ ਹਜੇ।
ਹਾਂ ਹਾਂ, ਅੱਛਾ ਜੀ, ਹਾਂ। ਤੁਹਾਡਾ ਤੁਸੀਂ ਬਿਜਲੀ ਦੇ ਬਿੱਲ ਦੀ ਗੱਲ ਕੀਤੀ, ਉਹ ਤੁਹਾਡੇ ਘਰ ਦਾ ਬਿੱਲ ਜ਼ੀਰੋ ਆਉਂਦਾ?
ਹਾਂ, ਜ਼ੀਰੋ ਆਉਂਦਾ ਜੀ, ਬਿਲਕੁਲ ਜ਼ੀਰੋ।
ਜ਼ੀਰੋ ਆਉਂਦਾ। ਕਿੰਨਾ ਟਾਈਮ ਹੋ ਗਿਆ?
6 ਮਹੀਨੇ ਹੋ ਗਏ ਜੀ।
ਅੱਛਾ ਜੀ, ਮਤਲਬ ਇਸ ਕਰਕੇ ਤੁਸੀਂ ਕਹਿ ਰਹੇ ਹੋ ਆਮ ਆਦਮੀ ਪਾਰਟੀ ਭਲਾ ਕਰ ਸਕਦੀ ਹੈ।
ਹਾਂਜੀ ਹਾਂਜੀ। ਬਾਕੀ ਹੋਰ ਵੀ ਕੰਮ ਵਧੀਆ ਕਰ ਰਹੀ ਹੈ ਜੀ।
ਹੂੰ ਹੂੰ
ਕਹਿਣ ਦਾ ਮਤਲਬ ਲੋਕਾਂ ਨੂੰ ਨੌਕਰੀਆਂ, ਜਿਵੇਂ ਹੁਣ ਪੱਕੇ ਸੀਗੇ, 10-10 ਸਾਲ ਦੇ ਪੱਕੇ ਸੀਗੇ, ਪੱਕੇ ਨਹੀਂ ਹੋਏ ਸੀ, ਉਹ ਉਹਨਾਂ ਨੂੰ ਪੱਕੇ ਵੀ ਕਰ ਰਹੇ ਨੇ।
ਹਾਂ ਹੂੰ। ਤੇ ਮਹਿਲਾਵਾਂ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਹਜ਼ਾਰ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ, ਉਹ ਚੀਜ਼ ਹਜੇ ਤੱਕ ਪੋਸੀਬਲ ਨਹੀਂ ਹੋਈ, ਕਿਹਾ ਬਿਲਕੁਲ ਸੀਗਾ।
ਜੇ ਵੀਰ ਜੀ ਕਿਹਾ ਤਾਂ ਹੈਗਾ ਸੀਗਾ, ਫਿਲਹਾਲ ਦੱਸਿਆ ਕੀ ਲਈ ਕੰਮ ਇਸ ਤਰ੍ਹਾਂ ਹੋ ਗਿਆ ਜੀ, ਉਲਝੇ ਪਿਆ ਕੰਮ, ਹਜੇ ਪੂਰਾ ਸੈਟਿੰਗ ਨਹੀਂ ਹੋਈ। ਕਹਿਣ ਦਾ ਮਤਲਬ ਪਾਉਣਗੇ ਜ਼ਰੂਰ, ਪਰ ਟਾਈਮ ਟਾਈਮ ਲੱਗੂਗਾ।
ਮਤਲਬ ਨਵੀਂ ਨਵੀਂ ਸਿਆਸਤ ਹੈ ਪੰਜਾਬ ਦੇ ਵਿੱਚ, ਸਰਕਾਰ ਬਣੀ, ਸਮਝ ਨਹੀਂ ਪੈ ਰਹੀ ਕੀ ਕਰਨ ਕੀ ਨਹੀਂ।
ਹਾਂਜੀ, ਪਾਉਣਗੇ ਜ਼ਰੂਰ, ਪਰ ਟਾਈਮ ਲੱਗੂਗਾ।
ਕਹਿੰਦੇ ਨਾ ਕਿ ਹਰ ਚੀਜ਼ ਨੂੰ ਜਿਹੜਾ ਵਕਤ ਲੱਗਦਾ ਹੈ, ਸਮਝਣਾ ਪੈਂਦਾ ਸਿਆਸਤ ਨੂੰ ਪੂਰੀ, ਕਿੱਧਰੋਂ ਕੀ ਕਰਨਾ, ਕਿੱਧਰੋਂ ਕੀ ਨਹੀਂ ਕਰਨਾ।
ਹਾਂਜੀ।
ਮਤਲਬ ਸਿਆਸਤ ਪੂਰੀ ਸਮਝ ਰਿਹਾ, ਹਜੇ ਪਹਿਲੀ ਵਾਰ ਸਰਕਾਰ ਬਣੀ ਹੈ।
ਹਾਂ, ਪਹਿਲੀ ਵਾਰੀ ਬਣੀ ਜੀ, ਇਹ ਪੂਰਾ ਸਮਝ ਨਹੀਂ ਰਹੇ, ਥੋੜਾ ਟਾਈਮ ਲੱਗੂਗਾ ਜੀ, ਸਾਰੀ ਸਮਝ ਆ ਜੂਗੀ, ਸਾਰਾ ਕੁਝ ਹੋਊਗਾ ਜੀ। ਕਹਿੰਦਾ ਜਿਹੜੇ 1000 ਰੁਪਏ ਮਹਿਲਾ ਨੂੰ ਕਿਹਾ ਸੀ, ਉਹ ਵੀ ਪਾਉਣਗੇ ਜੀ।
ਜੀ ਬਿਲਕੁਲ। ਤਸਵੀਰਾਂ ਜਿੱਥੇ ਤਮਾਮ ਲੋਕ ਆ ਜਿਹੜੇ ਆ ਚੋੜਾ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਪਹੁੰਚਦੇ ਆ। ਆਟੋ ਚਲਾਉਂਦੇ ਹੋ?
ਹਾਂਜੀ ਹਾਂਜੀ।
ਫਿਰ ਕਿਵੇਂ ਦੇਖਦੇ ਹੋ ਸਿਆਸਤ ਕਿਹੜੇ ਪਾਸੇ ਜਾ ਰਹੀ ਹੈ, ਕਿਹੜੇ ਪਾਸੇ ਜਾ ਰਹੀ ਸਿਆਸਤ?
ਸਿਆਸਤ ਤਾਂ ਤੁਹਾਨੂੰ ਪਤਾ ਹੀ ਹੈ ਜੀ ਕਿੱਧਰ ਜਾ ਰਹੀ ਹੈ, ਕੋਈ ਕਿੱਧਰ ਜਾ ਰਿਹਾ, ਕੋਈ ਕਿੱਧਰ ਜਾ ਰਿਹਾ।
ਇਹ ਸਾਰੀ ਦਿਹਾੜੀ ਆਟੋ ਚਲਾਉਂਦੇ ਹੋ, ਬਹਿੰਦੇ ਆ ਵਿੱਚ ਲੋਕ ਬਹਿੰਦੇ ਆ, ਕੋਈ ਗੱਲਾਂ ਬਾਤਾਂ ਆਪਸ 'ਚ ਹੁੰਦੀਆਂ ਕਿ ਕੌਣ ਜਿੱਤੂਗਾ ਕੌਣ ਹਾਰੂਗਾ?
ਸਰ, ਜਿੱਤਣ ਦਾ ਤਾਂ ਇਹ ਉਮੀਦ ਹੈਗੀ ਆ ਵੀ ਕਾਂਗਰਸ ਵੀ ਜਿੱਤ ਸਕਦੀ, ਅਕਾਲੀ ਵੀ ਜਿੱਤ ਸਕਦੇ, ਕੇਜਰੀਵਾਲ ਵੀ ਜਿੱਤ ਸਕਦੇ।
ਅੱਛਾ ਜੀ।
ਉਹ ਤੇ ਹੁਣ ਦੁਨੀਆ ਦੇ ਉੱਤੇ ਆ, ਇਹ ਤੇ ਦੁਨੀਆ ਆਦੀ ਆ ਜੀ, ਜਿੱਧਰ ਨੂੰ ਲਾਵਾਂਗੇ ਉੱਧਰ ਨੂੰ ਚੱਲ ਪੈਣਾ ਇਹਨਾਂ ਨੇ।
ਹਾਂ, ਕੇਜਰੀਵਾਲ ਤਾਂ ਅੰਦਰ ਕਰਤਾ ਉਹਨਾਂ ਨੇ, ਜੇਲ੍ਹ 'ਚ ਦੇ ਦਿੱਤਾ।
ਦੇਖੋ, ਆਪਾਂ ਕਹਿੰਦੇ ਹੁਣ ਸੰਜੇ ਦੱਤ ਸੀਗਾ, ਸੰਜੇ ਦੱਤ ਅੰਦਰ ਹੋ ਗਿਆ ਤੇ ਫਿਲਮਾਂ ਬੰਦ ਥੋੜੀ ਹੋ ਗਈਆਂ, ਫਿਲਮਾਂ ਤਾਂ ਚੱਲਦੀਆਂ ਹੀ ਸੀਗੀਆਂ ਨਾ।
ਹਾਂ ਹਾਂ ਹਾਂ
ਤੇ ਹੁਣ ਕੇਜਰੀਵਾਲ ਅੰਦਰ ਹੋ ਗਿਆ ਤੇ ਕੀ ਗੱਲ, ਉਹਦੀ ਹੁਣ ਰੈਲੀਆਂ ਨਹੀਂ ਨਿਕਲਣਗੀਆਂ?
ਹਾਂ, ਸਭ ਕੁਝ ਚੱਲੂਗਾ।
ਸਭ ਕੁਝ ਚੱਲੂਗਾ, ਸਭ ਕੁਝ ਚੱਲੂਗਾ ਜੀ, ਇੱਥੇ ਦੁਨੀਆਦਾਰੀ ਹੈ।
ਜੇ ਗੱਲ ਕੀਤੀ ਜਾਵੇ ਕਿਹੜਾ ਲੀਡਰ ਵਧੀਆ ਲੱਗਦਾ?
ਲੀਡਰ ਕੇਜਰੀਵਾਲ, ਭਗਵੰਤ ਮਾਨ ਤੇ ਠੀਕ ਹੈਗਾ ਇਹ। ਹੁਣ ਇੱਕ ਘਰ ਦੇ ਵਿੱਚ 300 ਯੂਨਿਟ ਮਾਫ ਹੈਗੀ ਏ, 2 ਮਹੀਨਿਆਂ ਦੀ ਕਿੰਨੀ ਹੋ ਗਈ? 600 ਯੂਨਿਟ ਹੋ ਗਈ।
ਹਾਂ
ਤੇ 600 ਯੂਨਿਟ ਆਮ ਬੰਦੇ ਦੇ ਘਰ 'ਚ ਫੁੱਕਦੀ ਨਹੀਂ ਹੈਗੀ, ਆਮ ਬੰਦੇ ਦੇ ਘਰ 'ਚ 600 ਯੂਨਿਟ ਨਹੀਂ ਫੁੱਕਦੀ।
ਹਾਂ, ਮਤਲਬ ਤੁਹਾਨੂੰ ਉਹ ਜਿਹੜੀ ਯੂਨਿਟ ਮਾਫ ਕੀਤੀ ਉਹ ਵਧੀਆ ਲੱਗੀ ਤੁਹਾਨੂੰ?
ਆਮ ਬੰਦਾ 3000 ਰੁਪਈਆ ਇੱਕ ਘਰ ਦੇ ਵਿੱਚੋਂ ਬਿੱਲ ਜਾਂਦਾ ਸੀ, 3000, 3500, 4000 ਰੁਪਈਆ। ਅੱਜ ਉਹ ਘਰਾਂ ਦੇ ਵਿੱਚ ਬਿੱਲ ਨਹੀਂ ਜਾਂਦੇ ਪਏ, ਜ਼ੀਰੋ ਆਉਂਦਾ ਪਿਆ।
ਹਾਂ ਹੂੰ
ਤੇ ਹੁਣ ਕੇਜਰੀਵਾਲ ਹੀ ਕਵਾਂਗੇ ਵਧੀਆ।
ਹਾਂ
ਇਹਨਾਂ ਨੇ ਤੇ ਆਟਾ, ਦਾਲ, ਸਭ ਕੁਝ, ਰਾਸ਼ਨ ਪਾਣੀ ਸਭ ਕੁਝ ਬੰਦ ਕਰਾਤਾ ਬੀਜੇਪੀ ਨੇ।
ਹੂੰ
ਬੀਜੇਪੀ ਨੇ ਸਾਰਾ ਕੁਝ ਬੰਦ ਕਰਾਤਾ ਜੀ, ਆਟਾ ਕਰਾਤਾ, ਦਾਲ ਕਰਾਤੀ, ਕਣਕ ਕਰਾਤੀ। ਇਹ ਤੇ ਹੁਣ ਕਣਕ ਤਾਂ ਆਈ ਹੈ, ਵੋਟਾਂ ਲੈਣੀ ਹੈ।
ਹੂੰ,
ਸੈਂਟਰ ਗੌਰਮੈਂਟ ਨੇ ਤਾਂ ਹੀ ਬੰਦ ਕਰਤੀ ਵੀ ਕਣਕ ਲੈਣ ਨਹੀਂ ਦਵਾਂਗੇ, ਸਾਨੂੰ ਵੋਟਾਂ ਪਾਣਗੇ। ਠੀਕ ਹੈ ਕਿ ਨਹੀਂ? ਹੁਣ ਤੇ ਆਉਣ ਵਾਲੇ ਸਮੇਂ ਦਾ ਪਤਾ ਨਹੀਂ ਜੀ ਕੀ ਆਊਗਾ, ਕੀ ਨਹੀਂ ਆਊ, ਕਿਹਦੀ ਆਊਗੀ।
ਬਿਲਕੁਲ। ਸਭ ਤੋਂ ਮੇਨ ਬਾਜ਼ਾਰ ਚੋੜਾ ਬਾਜ਼ਾਰ, ਜਿੱਥੇ ਲੋਕ ਆਪਣੀਆਂ ਤਮਾਮ ਗੱਲਾਂ ਰੱਖ ਰਹੇ ਆ ਕਿ ਸਿਆਸਤ ਹੈ ਉਹ ਕਿਹੜੇ ਪਾਸੇ ਆ ਜਿਹੜੀ ਆ ਉਹ ਜਾ ਰਹੀ ਹੈ, ਕਿਉਂਕਿ ਇੱਥੇ ਲੋਕ ਆ ਜਿਹੜੇ ਆ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਜਿਹੜੇ ਇੱਥੇ ਆਪਣੀ ਖਰੀਦਦਾਰੀ ਕਰਨ ਪਹੁੰਚਦੇ ਆ।
ਹਾਂਜੀ।
ਤੇ ਲੋਕਾਂ ਦੇ ਵਿੱਚ ਕੀ ਹੈ ਰੁਝਾਵ ਕੀ ਹੈ, ਇੱਧਰਲੀਆਂ ਵੀ ਤਸਵੀਰਾਂ ਦਿਖਾ ਦਿੰਦੇ ਆ। ਲੋਕਾਂ ਦਾ ਸਿਆਸਤ ਦੇ ਵਿੱਚ ਕੀ ਕਹਿਣਾ ਹੈ, ਲੋਕਾਂ ਦੇ ਵਿੱਚ ਸਿਆਸਤ ਕਿਹੜੇ ਪਾਸੇ ਜਾ ਰਹੀ ਹੈ, ਲੋਕਾਂ ਨੇ ਗੱਲਬਾਤ ਕੀਤੀ, ਬਥੇਰੇ ਲੋਕਾਂ ਨੇ ਆਪਣੇ ਆਪਣੇ ਜਿਹੜੇ ਆ ਸੁਝਾਅ ਹੈ ਉਹ ਦਿੱਤੇ ਹੈ। ਤਮਾਮ ਤਸਵੀਰਾਂ ਜਿਹੜੀਆਂ ਉਹ ਚੋੜਾ ਬਾਜ਼ਾਰ ਦੀਆਂ ਸਾਹਮਣੇ ਆਈਆਂ ਨੇ। ਐਮਪੀ ਦੇ ਇਲੈਕਸ਼ਨ ਆ ਰਹੇ ਆ, ਕਿਵੇਂ ਦੇਖ ਰਹੇ ਹੋ ਸਿਆਸਤ ਜਿਹੜੀ ਹੈ ਕਿਹੜੇ ਪਾਸੇ ਜਾ ਰਹੀ ਹੈ?
ਸਿਆਸਤ ਜ਼ਿਆਦਾਤਰ ਜਿਹੜੀ ਹੈ ਨਾ ਬੀਜੇਪੀ ਵਾਲੇ ਇਸ ਵੇਲੇ ਤੇਜ਼ ਹੈ।
ਕਿਵੇਂ, ਕਿਸ ਆਧਾਰ ਤੇ ਕਹਿ ਰਹੇ ਹੋ ਕਿ ਉਸ ਵੱਲ ਤੇਜ਼ ਹੈ?
ਆਧਾਰ ਇਹ ਹੈ ਕਿ ਪਹਿਲੇ ਇਹਨਾਂ ਨੇ ਜਿਹੜੇ 10 ਸਾਲ ਰਹੇ ਨੇ ਨਾ, ਇਹਨਾਂ ਨੇ ਕੰਮ ਬਹੁਤ ਕੀਤੇ ਸੀਗੇ।
ਜਦੋਂ ਆਪਸ 'ਚ ਗੱਠਜੋੜ ਸੀਗਾ।
ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਸੀਗਾ, ਇਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤੇ ਸੀਗੇ।
ਜੀ।
ਇਹ ਤਾਂ ਕੁਦਰਤੀ ਆਮ ਆਦਮੀ ਪਾਰਟੀ ਆ ਗਈ, ਲੋਕਾਂ ਨੇ ਕਿਹਾ ਵੀ ਇਹ ਕੋਈ ਹੋਰ ਕਰਨਗੇ, ਪਰ ਇਹਨਾਂ ਨੇ ਕੀਤਾ ਕੁਝ ਨਹੀਂ।
ਅੱਛਾ ਜੀ।
ਇਹਨਾਂ ਨੇ ਉਲਟਾ ਦੁਨੀਆ ਨੂੰ ਲੁੱਟਿਆ।
ਨਹੀਂ, ਲੋਕ ਤਾਂ ਕਹਿ ਰਹੇ ਆ ਕਿ ਬੜਾ ਕੁਝ ਫ੍ਰੀ ਦਿੱਤਾ,
ਕੀ ਦਿੱਤਾ ਫ੍ਰੀ ਇਹਨਾਂ ਨੇ?
ਵੋਟ ਆਪਣਾ ਬਿਜਲੀ ਫ੍ਰੀ ਦੇਤੀ ਹੈ ਵੋਟ।
ਬਿਜਲੀ ਕੀ ਫ੍ਰੀ ਹੈ? 300 ਯੂਨਿਟ ਉੱਪਰ ਤੋਂ ਇੱਕ ਯੂਨਿਟ ਬਲ ਗਿਆ ਤੇ 600 ਯੂਨਿਟ ਦੇ ਪੈਸੇ ਪੂਰੇ ਦਿਓ। ਕੀ ਫ੍ਰੀ ਦਿੱਤਾ ਇਹਨਾਂ ਨੇ?
ਕਿਵੇਂ ਲੱਗਦਾ ਕਿ
ਆਮ ਤੌਰ ਤੇ ਤੁਸੀਂ ਦੇਖੋ ਵੀ ਅੱਜ ਦੀ ਡੇਟ ਵਿੱਚ ਕੀ ਇਹ 300 ਯੂਨਿਟ ਨਾਲ ਗੱਡੀ ਚੱਲਦੀ ਹੈ ਮਹੀਨੇ ਦੀ? ਕਿਸੇ ਦਾ 300 ਯੂਨਿਟ ਚੱਲਦਾ?
ਪਰ ਜਿਹੜੀਆਂ ਵੀ ਪਾਰਟੀਆਂ, ਕਿਸੇ ਦੀ ਵੀ ਪਾਰਟੀ ਦੀ ਗੱਲ ਕਰ ਰਹੀ ਹੈ, ਜਿਹੜੇ ਵੀ ਲੀਡਰ ਦੀ ਗੱਲ ਕਰ ਰਹੀ ਹੈ, ਉਹ ਕਹਿ ਦਿੰਦੇ ਅਸੀਂ ਤਾਂ ਜਿੱਤੇ ਪਏ ਹਾਂ, ਸਾਡੀ ਟੱਕਰ 'ਚ ਤਾਂ ਕੋਈ ਵੀ ਨਹੀਂ।
ਜਿੱਤੀ ਰੱਖਣਾ, ਵੋਟ ਤਾਂ ਉਹਨੇ ਮਿਲਣੀ ਪੁੱਤਰ ਜਿਹਨੇ ਕੰਮ ਕਰਨਾ।
ਜੀ।
ਤੇ ਸਾਡੇ ਇਸ ਵੇਲੇ ਮੈਂ ਖੁਦ ਕਾਂਗਰਸੀ ਹਾਂ, ਮਗਰ ਮੈਂ ਵੋਟ ਬੀਜੇਪੀ ਨੂੰ ਪਾਵਾਂਗਾ,
ਅੱਛਾ ਜੀ। ਇਹ ਕਾਂਗਰਸੀ, ਕੱਟੜ ਕਾਂਗਰਸੀ ਹੋ ਗਏ, ਸਿਫਤਾਂ ਤੁਸੀਂ ਬੀਜੇਪੀ ਦੀਆਂ ਕਰ ਰਹੇ ਹੋ।
ਕਿਉਂਕਿ ਕਾਂਗਰਸ ਨੇ ਵੀ ਕੁਛ ਨਹੀਂ ਕੀਤਾ।
ਅੱਛਾ ਜੀ।
ਕਾਂਗਰਸ ਤਾਂ ਖਤਮ ਹੋ ਗਈ ਬਿਲਕੁਲ।
ਜੀ, ਕਿਉਂਕਿ ਕਾਂਗਰਸ ਦੇ ਜਿਹੜੇ ਲੀਡਰ ਹੈ, ਐਮਪੀ, ਉਧਰ ਬਾਜੀ ਮਾਰ ਗਏ ਬਿੱਟੂ।
ਬਾਜੀ ਮਾਰ ਗਏ, ਜਦ ਬਿੱਟੂ ਵਰਗੇ ਬਾਜੀ ਉਧਰ ਮਾਰ ਗਏ ਨੇ, ਉਹਨੂੰ ਕਿਸ ਚੀਜ਼ ਦਾ ਡਰ ਸੀਗਾ? ਕਾਂਗਰਸ ਦੇ ਵਿੱਚ ਦੋ ਵਾਰੀ ਲਗਾਤਾਰ ਜਿੱਤਿਆ ਨਾ ਉਹ, ਤਿੰਨ ਵਾਰ, ਉਹਨੂੰ ਹੁਣ ਕਿਸ ਚੀਜ਼ ਦਾ ਡਰ ਸੀ ਜਿਹੜਾ ਉਹ ਬੀਜੇਪੀ 'ਚ ਚਲਾ ਗਿਆ?
ਤਿੰਨ ਵਾਰ, ਤਿੰਨ ਵਾਰ
ਇਹਦਾ ਮਤਲਬ ਹੈ ਕਿ ਉਹਨੂੰ ਪਤਾ ਸੀਗਾ ਵੀ ਐਤਕੀ ਬੀਜੇਪੀ ਭਾਰੀ ਹੈ।
ਜਿੱਤਣੀ।
ਬਸ ਆਹੀ ਫਰਕ ਹੈ, ਹੋਰ ਕੋਈ ਫਰਕ ਨਹੀਂ ਹੈਗਾ।
ਜੀ। ਹੋਰ ਵੀ ਲੋਕ ਹੈ, ਉਹਨਾਂ ਨਾਲ ਗੱਲ ਕਰਾਂਗੇ ਕਿ ਕੀ ਸਿਆਸਤ ਜਿਹੜੀ ਆ ਉਹ ਕਿਹੜੇ ਪਾਸੇ ਜਿਹੜੀ ਆ ਉਹ ਜਾ ਰਹੀ ਹੈ, ਕਿਹੜੇ ਪਾਸੇ ਸਿਆਸਤ ਜਾ ਰਹੀ ਹੈ। ਐਮਪੀ ਦੇ ਇਲੈਕਸ਼ਨ ਆ ਰਹੇ ਹੈ, ਕੀ ਲੱਗਦਾ ਕੌਣ ਜਿੱਤੂਗਾ, ਕੌਣ ਹਾਰੂਗਾ?
ਸਾਨੂੰ ਪਤਾ ਹੀ ਨਹੀਂ ਸਰ, ਆਪਾਂ ਕਹਿੰਦੇ ਨਹੀਂ ਕਿਸੇ ਨੂੰ, ਜਿਹੜਾ ਮਰਜ਼ੀ ਸਾਡੇ ਵੱਲੋਂ ਜਿੱਤੀ ਜਾਵੇ।
ਹਾਂਜੀ,
ਅਸੀਂ ਇੱਧਰ ਦੇ ਹੈ ਨਹੀਂ ਨਾ, ਅਸੀਂ ਬਾਹਰੋਂ ਆਏ ਹਾਂ, ਕਾਬੁਲ ਤੋਂ।
ਕਿੱਧਰ ਦੇ ਹੋ? ਹੈਂ?
ਕਾਬੁਲ ਤੋਂ, ਕਾਬੁਲ ਅਫਗਾਨਿਸਤਾਨ ਤੋਂ।
ਅੱਛਾ, ਕਾਬੁਲ ਤੋਂ ਆਏ ਹੋ ਤੇ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ?
ਹਾਂਜੀ। Punjab 'ਚ ਮੇਰੇ ਡੈਡੀ ਉੱਥੇ ਐਕਸਪਾਇਰ ਹੋ ਗਏ ਸੀਗੇ, ਆਤੰਕਵਾਦੀਆਂ ਨੇ ਗੋਲੀ ਮਾਰਤੀ ਸੀਗੀ ਅਤੇ ਸਾਨੂੰ ਇੱਧਰ ਦੀ ਪੱਕੇ ਆਧਾਰ ਕਾਰਡ ਸਭ ਕੁਝ ਮਿਲ ਗਿਆ, ਮੋਦੀ ਨੇ ਦਵਾਏ ਨੇ ਸਾਨੂੰ, ਆਪਾਂ ਬਾਕੀਆਂ ਤੋਂ ਕੀ ਲੈਣਾ।
ਅੱਛਾ ਅੱਛਾ। ਨਹੀਂ ਨਹੀਂ, ਤੁਸੀਂ ਫਿਰ ਆਧਾਰ ਕਾਰਡ ਤਾਂ ਇੱਥੇ ਦਾ, ਵੋਟਰ ਕਾਰਡ ਤਾਂ ਇੱਥੇ ਦਾ ਹੀ ਹੈ, ਵੋਟ ਤਾਂ ਪਾਉਂਦੇ ਹੋ?
ਸਭ ਕੁਛ, ਸਾਰੇ ਹੀ ਕੁਛ। ਵੋਟ ਆਪਾਂ ਪਾਈ ਦੀ ਨਹੀਂ ਭਾਜੀ, ਵੈਸੇ ਹੀ ਸਾਰਿਆਂ ਦੇ ਵਿਸ਼ਵਾਸ ਉੱਠਿਆ ਹੋਇਆ ਸਾਨੂੰ, ਸਾਡੇ ਨਾਲ ਕੋਈ ਨਹੀਂ ਸਹੀ ਹੈਗਾ।
ਕਿਉਂ? ਅੱਛਾ, ਪਰ ਵੋਟ ਤਾਂ ਪਾਣੀ ਚਾਹੀਏ, ਚਾਹੇ ਤੁਸੀਂ ਕਿਸੇ ਪਾਰਟੀ ਨੂੰ ਪਾਓ ਜਾਂ ਨਾ ਪਾਓ, ਵੋਟ ਤਾਂ ਦੇਣੀ ਚਾਹੀਦੀ ਹੈ ਨਾ।
ਨਹੀਂ ਨਹੀਂ, ਦੇਣ ਦਾ ਹੱਕਦਾਰ ਹੀ ਨਹੀਂ ਹੈਗਾ ਜੀ, ਸਾਨੂੰ ਕੋਈ ਚੰਗਾ ਹੀ ਨਹੀਂ ਲੱਗਦਾ,
ਅੱਛਾ
ਸਾਨੂੰ ਕੋਈ ਚੰਗਾ ਨਹੀਂ ਲੱਗਦਾ, ਤੁਹਾਨੂੰ ਸਹੀ ਦੱਸੀਏ।
ਅੱਛਾ ਜੀ।
ਹਾਂਜੀ, ਸਾਡੇ ਨਾਲ ਉੱਥੇ ਉੱਧਰ ਦੀ ਸਰਕਾਰ ਨੇ ਨਹੀਂ ਕੁਛ ਕੀਤਾ ਜਿੱਥੇ ਦਾ ਸਾਡਾ ਜਨਮ ਪਲ ਹੈਗਾ, ਅਤੇ ਇੱਧਰ ਦੀ ਸਰਕਾਰ ਨੇ ਕੀ ਕਰਨਾ।
ਹਾਂ,
ਆਹ ਹੈਗਾ ਸਾਡਾ ਹੱਕ। ਮੈਂ ਆਪਣੀ ਰੇਹੜੀ ਲਾਉਂਦਾ ਵਾਂ ਇੱਥੇ ਚੌਂਕ 'ਚ ਲੱਗੀ ਮੇਰੀ ਰੇਹੜੀ, ਆਪ ਕਮਾ ਕੇ ਆਪ ਘਰ ਚਲਾਈਦਾ ਵਾ।
ਅੱਛਾ।
ਉਹ ਕਿਹੜੇ ਹੈਲਪ ਕਰਨ ਆ ਗਏ ਜਾਂ ਕੋਈ।
ਹੂੰ।
ਉੱਧਰ ਦੀ ਸਰਕਾਰ ਨੇ ਨਹੀਂ ਹੈਲਪ ਕੀਤੀ, ਇੱਧਰ ਦੀ ਨੇ ਕੀ ਕਰਨਾ?
ਅੱਛਾ।
ਇਸ ਲਈ ਸਾਨੂੰ ਕੋਈ ਬੰਦਾ ਵਧੀਆ ਲੱਗਦਾ ਹੀ ਨਹੀਂ।
ਕਿੰਨੀਆਂ ਤੁਹਾਡੇ ਫੈਮਿਲੀ 'ਚ ਕਿੰਨੀਆਂ ਵੋਟਾਂ?
ਮੇਰੇ ਘਰੇ 10 ਜੀ ਹੈਗੇ ਮੇਰੇ।
ਤੇ 10 ਦੇ 10 ਨਹੀਂ ਵੋਟ ਪਾਉਂਦੇ?
ਨਹੀਂ ਬਣੀ ਹੋਈ।
ਨਹੀਂ ਨਹੀਂ, ਬਣੀ ਤਾਂ ਜ਼ਰੂਰ ਆ, ਪਾਉਂਦੇ ਨਹੀਂ ਮੈਂ ਕਹਿੰਦਾ।
ਮੈਂ ਜਾਣ ਹੀ ਨਹੀਂ ਦਿੰਦਾ ਭਾਜੀ, ਪਾਣ ਹੀ ਨਹੀਂ ਦਿੰਦਾ ਮੈਂ ਕਿਸੇ ਨੂੰ।
ਅੱਛਾ।
ਮੈਨੂੰ ਕੋਈ ਸਰਕਾਰ ਨਹੀਂ ਵਧੀਆ ਲੱਗਦੀ, ਤੁਹਾਨੂੰ ਦੱਸਿਆ।
ਅੱਛਾ, ਮਤਲਬ ਹਰ ਵੋਟ ਆ, ਚਾਹੇ ਉਹ ਕੌਂਸਲਰ ਦੀ ਹੋਵੇ, ਚਾਹੇ ਐਮਪੀ ਦੀ ਹੋਵੇ, ਚਾਹੇ ਵਿਧਾਇਕ ਦੀ ਹੋਵੇ, ਕੋਈ ਵੋਟ ਨਹੀਂ ਪਾਉਣ ਦਿੰਦੇ?
ਹਾਂਜੀ, ਜਿਹੜਾ ਮਰਜ਼ੀ ਹੋਵੇ ਜੀ। ਨਹੀਂ ਨਹੀਂ, ਪਾਈ ਦੀ ਨਹੀਂ ਭਾਜੀ, ਆਪਾਂ ਸਰੇਆਮ ਕਹਿ ਰਹੇ ਹਾਂ, ਆਪਾਂ ਪਾਣ ਹੀ ਨਹੀਂ ਦੇਈਦੀ।
ਅੱਛਾ। ਅੱਛਾ।
ਹਾਂਜੀ, ਸਾਰਿਆਂ ਤੋਂ ਮਨ ਖੱਟਾ ਹੋਇਆ ਸਾਡਾ, ਜਿੰਨੇ ਵੀ ਹੈਗੇ।
ਅੱਛਾ। ਹੂੰ।
ਮੈਂ ਇਕੱਲਾ ਵਾਂ ਘਰ 'ਚ ਵੱਡਾ ਚਲਾਉਣ ਵਾਲਾ।
ਜੀ।
ਮੇਰੇ ਪਾਪਾ ਸੀਗੇ ਬਾਹਰ, ਐਕਸਪਾਇਰ ਹੋ ਗਏ।
ਅੱਛਾ।
ਠੀਕ ਹੈ, ਮੈਂ ਤਿੰਨ ਮੇਰੀਆਂ ਭੈਣਾਂ, ਇੱਕ ਛੋਟਾ ਬ੍ਰਦਰ, ਮੇਰੀ ਮਾਤਾ ਜੀ। ਆਪਾਂ ਇੱਥੇ ਰਹਿੰਦੇ ਹਾਂ ਨਿਊ ਦਮੋਰੀਆ ਪੁਲ।
ਹੂੰ।
ਮਾਲਕ ਦੀ ਕਿਰਪਾ ਨਾਲ ਰਿਹਾਇਸ਼ ਵੀ ਆਪਣੀ ਹੈ, ਆਪਣੇ ਦਮ 'ਤੇ ਕੀਤਾ ਵਾ ਸਭ ਕੁਝ ਜੋ ਵੀ ਕੀਤਾ ਵਾ। ਕੁਛ ਕਿਸੇ ਨੇ ਕੀਤਾ ਕੋਈ ਆ ਸਾਡੇ ਨਾਲ? ਕੌਣ ਹੈਗਾ? ਆਪਾਂ ਕਿਹਦਾ ਨਾਮ ਲਈਏ? ਕਿਸੇ ਨੇ ਨਹੀਂ ਕੁਛ ਕੀਤਾ, ਨਾ ਆਪਾਂ ਕਿਸੇ ਕੋਲ ਕੁਛ ਲੈਣਾ। ਅਸੀਂ ਉਹ ਮਾਲਕ ਕੋਲ ਮੰਗੀਦਾ, ਇਹਨਾਂ ਕੋਲ ਮੰਗਣ ਦੀ ਲੋੜ ਨਹੀਂ ਸਾਨੂੰ।
ਬਿਲਕੁਲ।
ਪਰਮਾਤਮਾ ਨੇ ਸਾਨੂੰ ਹੱਥ ਪੈਰ ਦਿੱਤੇ, ਅਸੀਂ ਕਮਾ ਰਹੇ ਹਾਂ, ਆਪਾਂ ਖੁਦ ਖਾ ਰਹੇ ਹਾਂ।
ਹੂੰ।
ਵੋਟ ਪਾ ਕੇ ਆਪਣਾ ਟਾਈਮ ਵੇਸਟ ਹੈ। ਮੈਂ ਤਾਂ ਆਹ ਕਹਿੰਦਾ, ਜਾਊਂਗਾ ਟਾਈਮ ਵੇਸਟ ਕਰੂੰਗਾ, ਆ ਜਾਊਂਗੇ ਸ਼ਾਮੀ ਕੁਛ ਦੇਣ ਵਾਸਤੇ?
ਹੂੰ।
ਕੀ ਦੇਣ ਆਉਣਗੇ? ਮੈਂ ਤੁਹਾਡੇ ਪਿੱਛੇ ਤਾਂ ਦਿਹਾੜੀ ਤੋੜੂੰਗਾ ਜੇ ਤੁਸੀਂ ਕੁਛ ਦਿਓਗੇ ਮੈਨੂੰ।
ਹੂੰ।
ਕਿਉਂ ਤੋੜ ਕੇ ਜਾਊਂਗਾ? ਮੇਰਾ ਘਰ ਸ਼ਾਮੀ ਕੌਣ ਚਲਾਊਗਾ? ਮੈਂ ਆਪਣੇ 'ਤੇ ਹੀ ਕਹਿੰਦਾ ਵਾਂ।
ਹੂੰ।
ਮੈਂ ਛੁੱਟੀ ਕਰਕੇ ਵੋਟ ਪਾਉਣ ਜਾਂਦਾ ਵਾਂ, ਘਰ ਸ਼ਾਮੀ ਕੌਣ ਚਲਾਊਗਾ?
ਕਹਿੰਦੇ ਉਹ ਗੱਲ ਹੋ ਗਈ ਕਿ ਅਸੀਂ ਤਾਂ ਤਾਜ਼ੀ ਕਮਾਣੀ ਹੈ, ਤਾਜ਼ੀ ਖਾਣੀ ਹੈ।
ਪਰ ਹਾਂਜੀ, ਆਪਾਂ ਕਿਹੜਾ ਭਾਜੀ, ਨਾ ਸਾਡੀ ਸਰਕਾਰੀ ਨੌਕਰੀ, ਨਾ ਸਾਡੀ ਕੋਈ ਪੱਕੀ ਪ੍ਰਾਈਵੇਟ ਨੌਕਰੀ, ਆਪਾਂ ਤਾਂ ਆਪਣੇ ਦਮ 'ਤੇ ਹਾਂ।
ਹਾਂ।
ਜੇ ਸਵੇਰੇ ਉੱਠਾਂਗੇ ਤਾਂ ਸਾਡਾ ਘਰ ਦਾ ਚੁੱਲ੍ਹਾ ਜਲਣਾ, ਸ਼ਾਮੀ ਇੱਦਾਂ ਨਹੀਂ ਚੱਲਣਾ ਸਾਡਾ।
ਹਾਂ।
ਉਹ ਵੀ ਪਰਮਾਤਮਾ ਸਾਨੂੰ ਚਲਾਈ ਜਾਂਦਾ। ਅਗਲੇ ਨੂੰ ਪਤਾ ਹੈ ਪਿੱਛੇ ਇਹਦੇ 6-7 ਜਾਣੇ ਬੈਠੇ, ਅਗਲਾ ਪਤਾ ਨਹੀਂ ਕਦੋਂ ਆਵਾਜ਼ ਮਾਰ ਲਵੇ ਸਾਨੂੰ।
ਜੀ, ਹੋਰ ਵੀ ਲੋਕ ਆ, ਕਿਵੇਂ ਦੇਖਦੇ ਹੋ ਸਿਆਸਤ? ਐਮਪੀ ਦੇ ਇਲੈਕਸ਼ਨ ਆ ਰਹੇ ਆ, ਕੰਮ ਕੁਮ ਕਰਦੇ ਹੋ ਜਾਂ ਕੁਝ ਖਰੀਦਣ ਆਏ ਹੋ?
ਕੰਮ ਕਰਦਾ ਭਾਜੀ, ਸਾਹਮਣੇ ਅੱਡਾ ਲਾਉਂਦਾ ਜੀ।
ਅੱਛਾ, ਇਹ ਸਾਰੀ ਦਿਹਾੜੀ ਬੜੇ ਲੋਕ ਮਿਲਦੇ ਹੋਣੇ ਆ, ਸਿਆਸਤੀ ਗੱਲਾਂ ਹੁੰਦੀਆਂ ਕਿ ਕੌਣ ਜਿੱਤੂਗਾ ਕੌਣ ਹਾਰੂਗਾ ਆਪਸ ਦੇ ਵਿੱਚ?
ਝਾੜੂ ਦਾ ਜ਼ੋਰ ਚੱਲ ਰਿਹਾ ਜੀ।
ਅੱਛਾ।
ਹਾਂਜੀ, ਕਿਉਂਕਿ ਇੱਧਰ ਪੱਪੀ ਸ਼ਾਹਪੁਰੀਆ ਉਹ ਕੰਮ ਕਰਾ ਰਹੇ ਆ।
ਹਾਂ।
ਇੱਧਰਲੇ ਇਲਾਕੇ ਦਾ ਕੁਛ ਕਹਿ ਨਹੀਂ ਸਕਦੇ ਆਪਾਂ ਬੱਗੇ ਦਾ।
ਅੱਛਾ ਜੀ।
ਹਾਂਜੀ,
ਜੀ, ਤੇ ਕਿਵੇਂ ਦੇਖਦੇ ਹੋ ਜੇ ਗੱਲ ਕਰੀਏ ਪੀਐਮ ਦੀ, ਪ੍ਰਧਾਨ ਮੰਤਰੀ ਕੌਣ ਬਣ ਜੂਗਾ ਇਸ ਵਾਰ?
ਇਹਦਾ ਕੁਛ ਕਹਿ ਨਹੀਂ ਸਕਦੇ ਜੀ।
ਕੌਣ ਚੰਗਾ ਕੌਣ ਲੱਗਦਾ ਹੈ? ਰਾਹੁਲ ਗਾਂਧੀ ਦਾ ਫੇਸ ਸਹੀ ਹੈ ਕੰਮ ਕਰਨ ਨੂੰ ਲੈ ਕੇ ਰਾਜਨੀਤੀ ਦੇ ਵਿੱਚ, ਜਾਂ ਮੋਦੀ ਜਾਂ ਕੋਈ ਹੋਰ?
ਆਪਣਾ ਆਈ ਆ ਭਗਵੰਤ ਮਾਨ ਹੀ ਲੱਗ ਰਿਹਾ ਜੀ।
ਅੱਛਾ, ਉਹ ਤਾਂ ਪੰਜਾਬ ਦੇ ਮੁੱਖ ਮੰਤਰੀ ਹੈ।
ਹਾਂਜੀ। ਹਾਂਜੀ।
ਲੱਗਦਾ ਕਿ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦਾ ਭਲਾ ਕਿਹੜੀ ਪਾਰਟੀ ਕਰ ਸਕਦੀ ਹੈ?
ਕੇਜਰੀਵਾਲ ਦਾ ਜ਼ਿਆਦਾ ਜ਼ੋਰ ਆ ਜੀ।
ਕੇਜਰੀਵਾਲ ਦਾ।
ਹਾਂਜੀ, ਕੰਮ ਕਰ ਰਹੇ ਆ ਕਈ ਜਗ੍ਹਾ 'ਤੇ, ਸ਼ੋਅ ਵੀ ਕਰਦੇ ਨਹੀਂ ਇੰਨੇ, ਪਰ ਕੰਮ ਹੋ ਰਹੇ ਆ, ਅੰਦਰੋਂ ਖਾਤੇ ਹੋ ਰਹੇ ਆ ਜੀ ਵਧੀਆ ਕੰਮ।
ਹੂੰ, ਠੀਕ ਹੈ। ਤਮਾਮ ਤਸਵੀਰਾਂ ਜਿਹੜੀਆਂ ਲੁਧਿਆਣੇ ਦੀਆਂ, ਜਿੱਥੇ ਕਿ ਤਮਾਮ ਲੋਕ ਜਿਹੜੇ ਕੀ ਹੈ।
ਮੈਂ ਦੱਸਦਾ ਤੁਹਾਨੂੰ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਆਮ ਆਦਮੀ ਪਾਰਟੀ ਨੇ ਇੱਕ ਡਿਕਲੇਅਰ ਕਰ ਦਿੱਤਾ, ਰਜਿਸਟਰੀਆਂ ਬੰਦ ਕਰਤੀਆਂ।
ਜੀ ਜੀ। ਹਾਂ।
ਐਨਓਸੀ ਕਹਿੰਦੇ ਲੋੜ ਨਹੀਂ ਹੈਗੀ।
ਰਜਿਸਟਰੀਆਂ ਬੰਦ ਕਰ ਦਿੱਤੀਆਂ ਕਿ ਐਨਓਸੀ ਲਵੋਗੇ ਤਾਂ ਰਜਿਸਟਰੀ ਹੋਊਗੀ, ਅਦਰਵਾਇਜ਼ ਰਜਿਸਟਰੀ ਨਹੀਂ ਹੋਏਗੀ।
ਹਾਂ, ਨਹੀਂ
ਐਨਓਸੀ ਦਾ ਰੇਟ ਕੱਢ ਦਿੱਤਾ 700 ਰੁਪਏ ਗਜ ਦਾ।
ਨਹੀਂ, ਪਿੱਛੇ ਜੇ ਕਿਹਾ ਸੀ ਉਹਨਾਂ ਨੇ ਕਿ ਐਨਓਸੀ ਦੀ ਲੋੜ ਨਹੀਂ ਹੈਗੀ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਨਹੀਂ ਨਹੀਂ ਨਹੀਂ, ਪਿੱਛੇ ਜੇ ਕੋਈ ਨਹੀਂ। 700 ਰੁਪਈਆ ਉਹਨਾਂ ਨੇ ਐਨਓਸੀ ਦਾ ਗੱਜ ਦਾ ਰੇਟ ਕੱਢਦਾ ਵੀ 700 ਰੁਪਈਆ ਗਜ ਦੇ ਪੈਸੇ ਦਿਓ, ਐਨਓਸੀ ਲੈ ਜਾਓ।
ਹਾਂ ਹਾਂ
ਲੋਕੀ ਲੱਖਾਂ ਰੁਪਈਏ ਜੇਬਾਂ 'ਚ ਪਾ ਕੇ ਕਾਰਪੋਰੇਸ਼ਨ 'ਚ ਖੜੇ ਨੇ, ਸਾਨੂੰ ਐਨਓਸੀ ਮਿਲੇ, ਕਿਉਂ ਨਹੀਂ ਮਿਲ ਰਹੀ?
ਹੂੰ ਕਾਰਨ ਕਿਉਂ ਨਹੀਂ ਦੇ ਰਹੇ? 700 ਰੁਪਏ ਦਾ ਕੰਮ ਲੱਖਾਂ ਰੁਪਏ 'ਚ ਨਹੀਂ ਹੋ ਰਿਹਾ।
ਕਿਉਂ ਨਹੀਂ ਦੇ ਰਹੇ? ਕਿਉਂ ਨਹੀਂ ਹੋ ਰਿਹਾ? ਸਿਰਫ ਇਸੇ ਕਰਕੇ ਕਿ ਤਹਿਸੀਲਦਾਰ ਕੋਲ ਲੱਖ ਰੁਪਈਆ ਲੈ ਜਾਓ, ਉਹਨੇ ਤੁਹਾਡੀ ਬਗੈਰ ਐਨਓਸੀ ਤੋਂ ਰਜਿਸਟਰੀ ਕਰ ਦੇਣੀ ਹੈ।
ਹੂੰ
ਜੇ ਤੁਸੀਂ ਜਾਓ ਜੀ ਮੇਰੇ ਕੋਲ ਐਨਓਸੀ ਨਹੀਂ ਮਿਲ ਰਹੀ, ਤਾਂ ਚਲੋ ਰਜਿਸਟਰੀ ਨਹੀਂ ਹੋਣੀ, ਚਲੋ ਘਰਾਂ ਨੂੰ।
ਹੂੰ
ਇਹ ਰੁਪਈਏ ਖਾਣ ਦਾ ਤਰੀਕਾ ਨਹੀਂ ਤੇ ਹੋਰ ਕੀ ਇਹਨਾਂ ਦਾ?
ਹੂੰ
ਸ਼ਰੇਆਮ ਕਰੋੜਾਂ ਰੁਪਈਏ ਖਾਦੇ ਨੇ ਇਹਨਾਂ ਨੇ। ਆ ਹੁਣ ਵੀ ਐਨਓਸੀ ਖੋਲ ਦਿੱਤੀ ਇਹਨਾਂ ਨੇ, ਐਨਓਸੀ ਖੋਲਤੀ ਹੈ, ਮਗਰ ਇਹਦੇ ਬਾਵਜੂਦ ਫਿਰ ਵੀ ਪੈਸੇ ਦੇ ਕੇ ਲੈ ਰਹੇ ਨੇ।
ਪਰ ਉਹ ਤਾਂ ਕਹਿੰਦੇ ਅਸੀਂ ਜਿਹੜੇ ਭ੍ਰਿਸ਼ਟ ਲੋਕ ਆ ਬੜੇ ਅੰਦਰ ਕਰਤੇ ਅਸੀਂ, ਵੱਡੇ ਵੱਡੇ ਬੋਰਡ ਲੱਗੇ ਆ, ਬੜੇ ਵਿਜੀਲੈਂਸ ਨੇ ਬਹੁਤ ਬੰਦੇ ਫੜੇ ਆ।
ਕਿਹੜੇ ਕੀਤੇ ਨੇ? ਕਿਹੜੇ ਕੀਤੇ ਨੇ ਦੱਸਣ? ਕਿਹੜੇ ਫੜੇ ਆ?
ਭਗਵੰਤ ਮਾਨ ਦੇ ਇੱਕ ਨੰਬਰ ਜਾਰੀ ਕੀਤਾ, ਉੱਤੇ ਬਹੁਤ ਸ਼ਿਕਾਇਤਾਂ ਜਾਂਦੀਆਂ,
ਕਿਹੜੇ ਬੰਦੇ ਅੰਦਰ ਕੀਤੇ ਨੇ?
ਤਮਾਮ ਖਬਰਾਂ ਆਉਂਦੀਆਂ, ਰੋਜ਼ ਆਉਂਦੀਆਂ ਡੇਲੀ।
ਉਹ ਬੰਦੇ ਕੀਤੇ ਨੇ ਅੰਦਰ ਇਹਨਾਂ ਨੇ ਜਿਨ੍ਹਾਂ ਦੇ ਨਾਲ ਮੇਰੀ ਲਾਗ ਡਾਟ ਹੈ।
ਅੱਛਾ ਜੀ।
ਮੈਂ ਤੁਹਾਡੇ ਖਿਲਾਫ ਬੋਲ ਰਿਹਾ, ਤੁਸੀਂ ਮੈਨੂੰ ਚੱਕ ਕੇ ਅੰਦਰ ਕਰ ਦਿਓਗੇ।
ਹਾਂ
ਜੇ ਮੈਂ ਤੁਹਾਡੇ ਖਿਲਾਫ ਨਹੀਂ ਬੋਲਦਾ, ਤੁਹਾਡੇ ਅਗੇਂਸਟ ਨਹੀਂ ਖੜਦਾ, ਤੁਸੀਂ ਮੈਨੂੰ ਥੋੜੀ ਅੰਦਰ ਕਰੋਗੇ।
ਹੂੰ
ਜਦ ਮੈਂ ਤੁਹਾਡੇ ਖਿਲਾਫ ਬੋਲੂੰਗਾ, ਤੁਸੀਂ ਚੱਕ ਕੇ ਅੰਦਰ ਕਰ ਦੇਣੇ।
ਪਰ ਉਹਨਾਂ ਨੇ ਇੱਕ ਨੰਬਰ ਵੀ ਜਾਰੀ ਕੀਤਾ, ਜੇ ਕੋਈ ਰਿਸ਼ਵਤ ਮੰਗਦਾ ਕਿਸੇ ਵੀ ਮਹਿਕਮੇ ਦਾ ਹੋਵੇ, ਇਸ ਨੰਬਰ ਤੇ ਵੀਡੀਓ ਭੇਜੋ ਜਾਂ ਆਡੀਓ ਭੇਜੋ।
ਫਿਰ ਇਹ ਤਹਿਸੀਲਦਾਰਾਂ ਨੂੰ ਕਿਉਂ ਨਹੀਂ ਚੱਕਦੇ ਜਿਹੜੇ ਸ਼ਰੇਆਮ ਪੈਸੇ ਲੈ ਰਹੇ ਨੇ?
ਨਹੀਂ, ਬੜੇ ਤਹਿਸੀਲਦਾਰ ਅੰਦਰ ਕੀਤੇ ਉਹਨਾਂ ਨੇ, ਵਿਜੀਲੈਂਸ ਨੇ ਬਹੁਤ ਫੜੇ ਆ,
ਕੋਈ ਨਹੀਂ ਕੀਤਾ, ਕੋਈ ਨਹੀਂ ਕੀਤਾ। ਦੱਸਣ ਕਿਹੜਾ ਕੀਤਾ?
ਬਹੁਤ ਫੜੇ ਆ ਵਿਜੀਲੈਂਸ ਨੇ।
ਦੱਸਣ ਕਿਹੜਾ ਆਪਣਾ ਤਹਿਸੀਲਦਾਰ ਅੰਦਰ ਕੀਤਾ? ਇੱਕ ਵੀ ਲੁਧਿਆਣੇ ਦੇ ਇੱਕ ਤਹਿਸੀਲਦਾਰ ਦੱਸ ਦੇਣ ਵੀ ਅੰਦਰ ਕੀਤਾ।
ਨਹੀਂ, ਬੜੇ ਫੜੇ ਆ, ਵੀਡੀਓ ਕਾਫੀ ਆਈਆਂ, ਅਸੀਂ ਖਬਰ ਆਪ ਚਲਾਈ ਹੈ।
ਇੱਕ ਲੇਡੀਜ਼ ਆਈ ਸੀਗੀ, ਕਹਿੰਦੇ ਸੀ ਵੀ ਇਹ ਰਿਸ਼ਵਤ ਨਹੀਂ ਲਊਗੀ, ਮਗਰ ਜਿੰਨੀ ਉਹਨੇ ਰਿਸ਼ਵਤ ਲਿੱਤੀ ਕਿਸੇ ਨੇ ਨਹੀਂ ਲਿੱਤੀ। ਉਹਦੇ ਬਾਵਜੂਦ ਉਹਨੂੰ ਉਹਦੀ ਤਬਦੀਲੀ ਕਰ ਦਿੱਤੀ ਗਈ, ਉਹਨੂੰ ਰਾਏਕੋਟ ਭੇਜ ਦਿੱਤਾ ਗਿਆ।
ਅੱਛਾ ਜੀ। ਹੂੰ ਜੀ। ਤਮਾਮ ਤਸਵੀਰਾਂ ਜਿੱਥੇ ਲੁਧਿਆਣਾ ਦਾ ਮੇਨ ਬਾਜ਼ਾਰ ਚੌੜਾ ਬਾਜ਼ਾਰ, ਜਿੱਥੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕਿਹਦਾ ਜ਼ੋਰ ਰਹੂਗਾ, ਕੌਣ ਜਿੱਤੂਗਾ, ਕੌਣ ਹਾਰੂਗਾ। ਵੋਟਾਂ ਪੈਣੀਆਂ 1 ਜੂਨ ਨੂੰ, 4 ਜੂਨ ਨੂੰ ਰਿਜ਼ਲਟ ਆਣੇ ਆ, ਉਦੋਂ ਪਿਕਚਰ ਹੈ ਜਿਹੜੀ ਹੈ ਕਲੀਅਰ ਹੋਊਗੀ ਕਿਹਦਾ ਪੱਲੜਾ ਭਾਰੀ ਸੀਗਾ, ਕੌਣ ਜਿੱਤ ਗਿਆ, ਕੌਣ ਹਾਰ ਗਿਆ। ਜੁੜੇ scroll punjab ਦੇ ਨਾਲ, ਸੌਰਵ ਅਰੋੜਾ ਰਿਪੋਰਟ। ਧੰਨਵਾਦ।